ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਕਰਦੀ ਹਾਂ ਸਾਰੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖਦੇ ਪਏ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਜਿਨ੍ਹਾਂ ਨੂੰ ਬੱਚਿਆਂ ਦੀ ਸਿਹਤ ਬਾਰੇ ਫਿਕਰ ਸੀ, ਉਹਨਾਂ ਲਈ ਕਿ ਬੱਚੇ ਠੀਕ ਹੈ ਜੀ ਹੁਣ, ਦੋਨੋਂ ਬੱਚੇ ਠੀਕ ਹੈ। ਬੇਟੇ ਨੂੰ ਵੀ ਬਾਅਦ ਦੇ ਵਿੱਚ ਟੀਐਲਸੀ ਇਨਫੈਕਸ਼ਨ ਥੋੜੀ ਜਿਹੀ ਹੋ ਗਈ ਸੀਗੀ ਤੇ ਹੁਣ ਬੇਟੇ ਦਾ ਟ੍ਰੀਟਮੈਂਟ ਚੱਲ ਰਿਹਾ। ਮੈਂ ਓਕੇ ਹਾਂ, ਮੈਂ ਠੀਕ ਹਾਂ, ਬੇਟੀ ਵੀ ਠੀਕ ਹੈ। ਤੇ ਇੰਨੇ ਦਿਨ ਵੀਡੀਓ ਨਾ ਆਉਣ ਦਾ ਫਿਰ ਉਹੀ ਕਾਰਨ ਹੈ ਕਿ ਆਪਣਾ ਹਸਪਤਾਲ ਦੇ ਚੱਕਰ ਲੱਗਦੇ ਆ, ਫਿਰ ਕੋਰਟ ਦੇ ਚੱਕਰ ਲੱਗਦੇ ਆ। ਵਿੱਚ ਮੈਂ ਮਾਸੀ ਜੀ ਦੇ ਘਰੇ ਚਲੀ ਗਈ ਸੀ, ਮੈਂ ਬਠਿੰਡਾ ਦੋ ਦੋ ਦਿਨ ਲਗਾ ਕੇ ਆਈ ਹਾਂ ਸੀ, ਤਾਂ ਫਿਰ ਉੱਥੇ ਸਾਡਾ ਆਣ ਜਾਣ ਹੋ ਗਿਆ, ਸੋ ਵੀਡੀਓ ਹੈ ਜਿਹੜੀ ਰੈਗੂਲਰ ਤਾਂ ਨਹੀਂ ਹੋ ਪਾਈ। ਤੇ ਹੁਣ ਜੇ ਆਪਾਂ ਗੱਲ ਕਰੀਏ ਕਿ ਆਪਾਂ ਕੋਰਟ ਦੇ ਮਾਮਲੇ 'ਚ, ਹੁਣ ਆਪਾਂ ਕੋਰਟ ਦੇ ਰਿਲੇਟਡ ਗੱਲ ਕਰਦੇ ਹਾਂ ਕਿ ਕੋਰਟ ਦੇ ਵਿੱਚ ਕੀ ਹੋਇਆ। ਮੈਂ ਤੁਹਾਨੂੰ ਪਿਛਲੀ ਵੀਡੀਓਜ਼ ਦੇ ਵਿੱਚ ਦੱਸਿਆ ਸੀਗਾ ਕਿ ਮੇਰਾ ਕ੍ਰਾਸ ਹੈ ਹੁਣ, ਮੇਰੇ ਮੇਰਾ ਕ੍ਰਾਸ ਸੀ ਜਿਹੜਾ ਉਹ ਕੰਪਲੀਟ ਹੋ ਗਿਆ ਤੇ ਹੁਣ ਚਰਨਜੀਤ ਦਾ ਕ੍ਰਾਸ ਹੋਣਾ ਸੀਗਾ। ਉਸ ਦੇ ਲਈ ਮੈਂ ਤੁਹਾਨੂੰ ਕਿਹਾ ਸੀਗਾ ਕਿ ਜਦੋਂ ਵੀ ਕ੍ਰਾਸ ਹੋ ਜਾਂਦਾ ਹੈ, ਮੈਂ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਇੱਥੇ ਦੱਸੂੰਗੀ ਕਿ ਕ੍ਰਾਸ ਕਿਵੇਂ ਹੋਇਆ, ਕੀ ਕੀ ਕ੍ਰਾਸ ਦੇ ਵਿੱਚ ਸਵਾਲ ਪੁੱਛੇ ਗਏ ਤੇ ਕਿਸ ਤਰ੍ਹਾਂ ਕ੍ਰਾਸ ਗਿਆ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਜੋ ਨਵੇਂ ਵਿਊਅਰਸ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਫੁੱਲ ਵਾਚ ਕਰਿਓ, ਕਿਉਂਕਿ ਇਸ ਤੋਂ ਜਿਹੜੀਆਂ ਅਗਲੀਆਂ ਵੀਡੀਓ ਨੇ ਉਹ ਹੋਰ ਵੀ ਭਿਆਨਕ ਖੁਲਾਸੇ ਕਰਨ ਜਾ ਰਹੀਆਂ। ਚੀਜ਼ਾਂ ਹੋਰ ਬੜੀਆਂ ਖਰਾਬ ਹੋ ਗਈਆਂ। ਖਰਾਬ ਇਹਨਾਂ ਨੇ ਕਰੀਆਂ, ਮੇਰੇ ਲਈ ਉਹ ਖਰਾਬ ਨਹੀਂ ਹੋਈਆਂ, ਮੇਰੇ ਲਈ ਉਹ ਬਿਲਕੁਲ ਸਹੀ ਗਈਆਂ, ਪਰ ਜਿਹੜੀਆਂ ਇਹਨਾਂ ਨੇ ਕਰ ਦਿੱਤੀਆਂ ਚੀਜ਼ਾਂ, ਜਿਹੜੇ ਜਿਹੜੇ ਧੋਖੇ ਇਹਨਾਂ ਨੇ ਦੇ ਦਿੱਤੇ, ਉਹਨਾਂ ਦੇ ਮੈਂ ਇੱਥੇ ਸਾਰੇ ਵਿਦ ਚੀਜ਼ਾਂ ਦੇ ਨਾਲ ਪਾਜ ਪੱਟੂੰਗੀ। ਤੁਸੀਂ ਸਾਰੇ ਜਣੇ ਵੀਡੀਓ ਦੇ ਨਾਲ ਬਣੇ ਰਹੋ, ਕਿਉਂਕਿ ਇਸ ਮੰਥ ਆ ਜਿਹੜਾ ਫਰਵਰੀ ਦਾ, ਸਟਾਰਟਿੰਗ ਫਸਟ ਵੀਕ ਤੋਂ ਤੁਸੀਂ ਸੈਕੰਡ ਵੀਕ ਲਾ ਲਓ, ਜਾਂ ਇਹ ਕਹਿ ਸਕਦੇ ਹਾਂ ਆਪਾਂ ਕਿ ਆ ਪੂਰੇ ਮੰਥ ਦੇ ਵਿੱਚ ਜਦੋਂ ਵੀ ਵੀਡੀਓਜ਼ ਆਉਣਗੀਆਂ ਤਾਂ ਇਹਨਾਂ ਦੇ ਵਿੱਚ ਕੋਈ ਵੀ ਇੱਕ ਵੀਡੀਓ ਐਸੀ ਹੋ ਸਕਦੀ ਹੈ ਜਿਨ੍ਹਾਂ ਦੇ ਵਿੱਚ ਮੈਂ ਇੱਕ ਬਹੁਤ ਵੱਡਾ ਖੁਲਾਸਾ ਕਰਨ ਜਾ ਰਹੀ ਹਾਂ ਇਹਨਾਂ ਦੇ ਵੱਲੋਂ ਕੀਤੇ ਹੋਏ ਇੱਕ ਬਹੁਤ ਵੱਡੇ ਫਰਾਡ ਦਾ, ਬਹੁਤ ਵੱਡੇ ਧੋਖੇ ਦਾ। ਉਹਦੇ ਲਈ ਹਜੇ ਮੈਂ ਅੱਜ ਡਿਸਕਸ ਨਹੀਂ ਕਰੂੰਗੀ, ਕਿਉਂਕਿ ਉਹਦੇ ਲਈ ਮੈਂ ਚੀਜ਼ ਹੈ ਜਿਹੜੀ ਉਹ ਲੈ ਕੇ ਪ੍ਰੂਫ, ਉਸ ਦੇ ਬਾਰੇ ਜਾਣਕਾਰੀ ਪ੍ਰੋਪਰ ਇਕੱਠੀ ਕਰਕੇ ਕਿ ਕਿਸ ਤਰ੍ਹਾਂ ਕੀ ਕੀ ਚੀਜ਼, ਤੇ ਫਿਰ ਮੈਂ ਤੁਹਾਡੇ ਨਾਲ ਗੱਲ ਕਰੂੰਗੀ। ਅੱਜ ਮੈਂ ਕੇਵਲ ਉਹ ਗੱਲ ਕਰਦੀ ਹਾਂ ਕਿ ਜੋ ਕ੍ਰਾਸ ਐਗਜ਼ਾਮੀਨੇਸ਼ਨ ਦੇ ਵਿੱਚ ਸਵਾਲ ਸੀ ਸਾਡੇ, ਕੋਈ ਫਾਲਤੂ ਸਵਾਲ ਨਹੀਂ ਸੀ। ਸਭ ਤੋਂ ਪਹਿਲਾਂ ਕ੍ਰਾਸ ਐਗਜ਼ਾਮੀਨੇਸ਼ਨ ਹੁੰਦਾ ਜੀ, ਮੇਰੇ ਵਕੀਲ ਮਤਲਬ ਇੰਨੇ ਸੀਨੀਅਰ ਵਕੀਲ ਹੈ, ਇੰਨਾ ਉਹਨਾਂ ਦੇ ਕੋਲੇ ਕੰਮ ਹੁੰਦਾ ਕਿ ਉਹ ਆਪਣੇ ਹਮੇਸ਼ਾ ਛੋਟੇ-ਮੋਟੇ ਕੇਸਾਂ ਵਿੱਚ ਜੂਨੀਅਰ ਵਕੀਲ ਤੋਂ ਕੰਮ ਲੈਂਦੇ ਆ, ਪਰ ਮੇਰੇ ਕੇਸ ਦੇ ਵਿੱਚ ਉਹ ਹਮੇਸ਼ਾ ਦਸ ਵਜੇ ਮੇਰੇ ਜਾਣ ਤੋਂ ਪਹਿਲਾਂ ਕੋਰਟ ਵਿੱਚ ਬੈਠੇ ਹੁੰਦੇ ਆ।
ਮੇਰੇ ਕੇਸ ਨੂੰ ਬਰੀਕੀਅਤ ਦੇ ਨਾਲ ਪੜ੍ਹ ਰਹੇ ਹੁੰਦੇ ਆ, ਮੈਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਉਸ ਚੀਜ਼ ਦੀ। ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਇੰਨੀ ਲਾਇਲਟੀ, ਇੰਨਾ ਮੇਰੇ ਕੇਸ ਨੂੰ ਬਰੀਕੀਅਤ ਦੇ ਨਾਲ ਦੇਖਣਾ ਮੈਂ ਕਦੇ ਨਹੀਂ ਦੇਖਿਆ ਸੀ, ਕਿਉਂਕਿ ਜਿਹੜਾ ਮੇਰੇ ਸੱਤ ਸਾਲ ਪਹਿਲਾਂ ਪੁਰਾਣਾ ਕਾਉਂਸਲਰ ਸੀਗਾ, ਉਹ ਇੱਕ ਤੋਂ ਵੈਸੇ ਹੀ ਉਹ ਟੈਲੈਂਟਡ ਨਹੀਂ ਹੈ ਪਰਸਨ। ਮੈਂ ਸਭ ਤੋਂ ਪਹਿਲਾਂ ਤਾਂ ਇਹ ਦੱਸ ਦਿਆਂ, ਉਹ ਬੰਦਾ ਇੱਕ ਥਾਂ ਤੇ ਟਿਕ ਕੇ ਬੈਠਣ ਵਾਲਾ ਬੰਦਾ ਨਹੀਂ ਹੈ। ਉਹ ਵਪਾਰੀ ਬੰਦਾ ਵੀ ਹੈ, ਮਿਊਜ਼ਿਕ ਕੰਪਨੀ ਛੋਟੀ ਮੋਟੀ ਮਾੜੀ ਜਿਹੀ ਖੋਲ੍ਹ ਕੇ ਬੈਠਾ, ਉੱਥੇ ਵੀ ਲੱਤ ਫਸਾਉਂਦਾ। ਉਹ ਹਰ ਤਰ੍ਹਾਂ ਦੇ ਕੰਮਾਂ ਦੇ ਵਿੱਚ ਆਪਣੇ ਹਿੱਸੇ ਪੱਤੀਆਂ ਲੈਂਦਾ। ਉਹਨੂੰ ਆਪਣੇ ਕਲਾਇੰਟ ਤੇ ਕੇਸਾਂ ਨਾਲ ਕੋਈ ਪਿਆਰ ਨਹੀਂ, ਆਪਣੀ ਇਮੇਜ ਰੈਪੂਟੇਸ਼ਨ ਦੇ ਨਾਲ ਕੋਈ ਪਿਆਰ ਨਹੀਂ। ਉਹ ਹਰ ਜਗ੍ਹਾ ਤੇ ਲੱਤ ਫਸਾਉਂਦਾ ਕਿ ਇੱਥੋਂ ਨਹੀਂ ਤਾਂ ਇੱਥੋਂ ਲੋਟ ਆ ਜਾਊਗਾ ਚਾਕੂ ਆਪਣਾ, ਇੱਥੇ ਨਹੀਂ ਤਾਂ ਇੱਥੇ ਚਾਕੂ ਲੋਟ ਆ ਜੂ। ਉਸ ਤੇ ਚੱਲਦੇ ਆ ਇੱਦਾਂ ਜੀ ਦਾਅ ਪੇਚ। ਤੇ ਦੂਜਾ ਨੰਬਰ ਜੀ, ਉਹ ਇਹਨਾਂ ਦੇ ਨਾਲ ਵਿਕਿਆ ਹੋਇਆ, ਰਲਿਆ ਹੋਇਆ, ਕਾਫੀ ਟਾਈਮ ਤੋਂ ਰਲਿਆ ਹੋਇਆ। ਤੇ ਇਸ ਵਾਰ ਤਾਂ ਇਹਨਾਂ ਨੇ ਜੀ ਜਿਹੜੇ ਆਨਲਾਈਨ ਪੈਸੇ ਪਾਏ ਆ ਇੱਕ ਦੂਸਰੇ ਨੂੰ, ਫੋਨ ਚੋਂ ਐਂਟਰੀਆਂ ਹੋਈਆਂ ਇਹਨਾਂ ਦੀਆਂ, ਉਹਨਾਂ ਚੀਜ਼ਾਂ ਨੇ ਤਾਂ ਕੋਈ ਡਾਊਟ ਹੈ ਜਿਹੜਾ ਉਹ ਮਨ ਦੇ ਵਿੱਚ ਰਹਿਣ ਹੀ ਨਹੀਂ ਦਿੱਤਾ, ਕੋਈ ਸ਼ੰਕਾ ਕੋਈ ਮਨ ਦੇ ਵਿੱਚ ਕੋਈ ਵੀ ਇੱਦਾਂ ਦੀ ਰਹਿਣ ਨਹੀਂ ਦਿੱਤੀ ਕਿ ਇਹ ਉਹਨਾਂ ਦੇ ਨਾਲ ਨਹੀਂ ਰਲਿਆ ਜਾਂ ਉਹਨਾਂ ਨਾਲ ਨਹੀਂ ਮਿਲਿਆ ਸੀ। ਸੋ ਮੈਂ ਆਪਣੇ ਵਕੀਲ ਨੂੰ ਕਦੇ ਵੀ ਮੇਰੇ ਲਈ, ਮੈਂ ਮੇਰੇ ਵਕੀਲ ਨੂੰ ਮੇਰੇ ਲਈ ਕਦੇ ਬੋਲਦੇ ਨਹੀਂ ਸੁਣਿਆ ਸੀ, ਲੜਦੇ ਨਹੀਂ ਸੁਣਿਆ ਸੀ, ਕਦੇ ਮੇਰੇ ਮੇਰੇ ਬੱਚਿਆਂ ਦੇ ਹੱਕਾਂ ਦੇ ਲਈ ਗੱਲ ਕਰਦੇ ਨਹੀਂ ਸੁਣਿਆ ਸੀ, ਕਦੇ ਮੈਨੂੰ ਤੇ ਮੇਰੇ ਬੱਚਿਆਂ ਨੂੰ ਕੋਰਟ ਦੇ ਮੂਹਰੇ ਪੇਸ਼ ਨਹੀਂ ਕੀਤਾ ਸੀ, ਜਦ ਕਿ ਮੇਰੀ ਤਾਂ ਇੱਕ ਜੈਨੂਅਨ ਪ੍ਰੋਬਲਮ ਸੀ ਜਿਸ ਦੇ ਰਿਗਾਰਡਿੰਗ ਇਹ ਗੱਲ ਕਰ ਸਕਦੇ ਸੀ, ਪਰ ਨਹੀਂ, ਕਿਉਂ ਨਹੀਂ ਕੀਤੀ? ਕਿਉਂਕਿ ਇਹ ਉਹਨਾਂ ਦੇ ਨਾਲ ਰਲਿਆ ਸੀਗਾ। ਤੇ ਮੇਰਾ ਵੀ ਇਹ ਇੰਨਾ ਮੈਨੂੰ ਡੀਮੋਟੀਵੇਟ ਕਰਦਾ ਸੀਗਾ ਕਿ ਮੇਰਾ ਵੀ ਜਿਹੜਾ ਇੰਟਰਸਟ ਸੀ ਆਪਣੇ ਕੇਸ ਦੇ ਵਿੱਚ ਉਹ ਬਿਲਕੁਲ ਖਤਮ ਹੋ ਗਿਆ ਸੀ। ਬਟ ਅੱਜ ਮੇਰਾ ਦੋ ਸੌ ਤੋਂ ਵੀ ਜ਼ਿਆਦਾ ਇੰਟਰਸਟ ਹੈ ਮੇਰੇ ਕੇਸ ਦੇ ਵਿੱਚ। ਮੈਂ ਆਪਣੇ ਕੇਸ ਦੇ ਵਿੱਚ ਜਾਨ ਪਾਈ ਹੈ। ਅੱਛਾ, ਪਾਉਣ ਵਾਲੇ ਤਾਂ ਚਲੋ ਜੀ ਮੇਰੇ ਵਕੀਲ ਹੈ। ਤੇ ਸਭ ਤੋਂ ਪਹਿਲਾਂ ਮੈਂ ਵੀਡੀਓ ਦੇ ਵਿੱਚ ਅੱਗੇ ਕ੍ਰਾਸ ਦੇ ਬਾਰੇ ਡਿਟੇਲ ਦੇਵਾਂ, ਮੈਂ ਤੁਹਾਨੂੰ ਦੱਸ ਦਿਆਂ ਕਿ ਬਹੁਤ ਸਾਰੀਆਂ ਮੈਨੂੰ ਭੈਣਾਂ ਪੁੱਛਦੀਆਂ ਸੀਗੀਆਂ ਕਿ ਵਕੀਲ ਦਾ ਨਾਮ ਕੀ ਹੈ ਤੇ ਕਿਸ ਤਰ੍ਹਾਂ ਦੇ ਵਕੀਲ ਹੈ, ਕਿਉਂਕਿ ਵਕੀਲ ਦਾ ਨਾਮ ਤੇ ਚੈਂਬਰ ਨੰਬਰ ਦੱਸਣ ਵਿੱਚ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ ਜਿਨ੍ਹਾਂ ਨੂੰ ਡਰ ਹੁੰਦਾ ਜਾਂ ਜਿਨ੍ਹਾਂ ਨੂੰ ਪਤਾ ਹੁੰਦਾ ਜਾਂ ਕੋਈ ਇਹ ਹੁੰਦਾ ਵੀ ਪਤਾ ਨਹੀਂ ਇਹ ਕਿਸ ਤਰ੍ਹਾਂ ਦਾ ਬੰਦਾ ਹੈ। ਜਦੋਂ ਤੁਹਾਨੂੰ ਬੰਦੇ ਦੇ ਬਾਰੇ ਪਤਾ ਹੋਵੇ ਨਾ ਔਰ ਉਹਦੀਆਂ ਜੜ੍ਹਾਂ ਕਿੱਥੋਂ ਤੱਕ ਨੇ ਉਹ ਤੁਹਾਨੂੰ ਪਤਾ ਹੋਣ, ਫਿਰ ਨਾਮ ਦੱਸਣ 'ਚ ਕੋਈ ਪ੍ਰੋਬਲਮ ਨਹੀਂ ਹੈ। ਸੋ ਜਿੰਨਾ ਵੀ ਭੈਣਾਂ ਨੂੰ ਵਕੀਲ ਦੀ ਲੋੜ ਹੈ, ਇੱਕ ਫੇਥਫੁਲ ਵਕੀਲ ਦੀ ਲੋੜ ਹੈ, ਮੈਂ ਵਕੀਲ ਦੀ ਨਹੀਂ ਗੱਲ ਕਰ ਰਹੀ, ਇੱਕ ਇਮਾਨਦਾਰ, ਲਾਇਲ ਤੇ ਗੜਾਸੇ ਵਾਂਗ ਵੱਜਣ ਵਾਲੇ ਵਕੀਲ ਦੀ ਲੋੜ ਹੈ, ਤਾਂ ਵਕੀਲ ਦਾ ਨਾਮ ਹੈ ਜੀ ਵਿਸ਼ਵਦੀਪ ਵਿਸ਼ਵਦੀਪ ਸਿੰਘ ਤੇ ਪੰਜ ਸੌ ਅਠਾਰਾਂ ਨੰਬਰ ਉਹਨਾਂ ਦਾ ਚੈਂਬਰ ਨੰਬਰ ਹੈ। ਉਹ ਨਵੀਂ ਜਿਹੜੀ ਬਿਲਡਿੰਗ ਬਣੀ ਹੈ ਉੱਥੇ ਪੰਜ ਸੌ ਅਠਾਰਾਂ ਦੇ ਵਿੱਚ ਬੈਠਦੇ ਆ। ਵਿਸ਼ਵਦੀਪ ਉਹਨਾਂ ਦਾ ਨਾਮ ਹੈ। ਔਰ ਦੂਸਰਾ ਜੋ ਮੇਰਾ ਵਕੀਲ ਹੈ ਉਹ ਖੜਿਆਲ ਸਾਹਿਬ ਨੇ। ਖੜਿਆਲ ਸਾਹਿਬ ਨੂੰ ਕੋਈ ਐਸਾ ਨਹੀਂ ਹੋਏਗਾ ਜੋ ਬਠਿੰਡੇ ਦੇ ਵਿੱਚ ਨਹੀਂ ਜਾਣਦਾ ਹੋਊਗਾ। ਖੜਿਆਲ ਸਰ ਦਾ ਤੁਸੀਂ ਸਰਚ ਕਰ ਸਕਦੇ ਹੋ, ਤੁਹਾਨੂੰ ਖੜਿਆਲ ਸਰ ਤੇ ਵਿਸ਼ਵ ਸਰ ਦੇ ਬਾਰੇ ਤੁਹਾਨੂੰ ਆਨਲਾਈਨ ਸਾਰਾ ਇਸ ਦਾ ਜੋ ਵੀ ਬਿਊਰਾ ਹੈ, ਜੋ ਵੀ ਇਹਨਾਂ ਦੀ ਇਮੇਜ ਹੈ, ਰੈਪੂਟੇਸ਼ਨ ਹੈ, ਜੋ ਇਹਨਾਂ ਨੇ ਕੰਮ ਕੀਤੇ ਹੈ, ਉਹ ਤੁਹਾਨੂੰ ਆਨਲਾਈਨ ਦੇਖਣ ਨੂੰ ਮਿਲਣਗੇ। ਖੜਿਆਲ ਸਾਹਿਬ ਦਾ ਤਾਂ ਨਾਮ ਹੀ ਬਹੁਤ ਹੈ। ਔਰ ਇਹ ਵਿਸ਼ਵ ਸਰ ਖੜਿਆਲ ਸਰ ਦੇ ਨਾਲ ਤੇਰਾਂ ਸਾਲ ਕੰਮ ਕਰ ਚੁੱਕੇ ਆ ਤੇ ਅੱਜ ਇਹ ਬਹੁਤ ਮਤਲਬ ਇਹਨਾਂ ਦਾ ਨਾਮ ਹੈ, ਇੱਕ ਅੱਛੇ ਵਕੀਲ ਹੈ।
ਵੱਡੇ ਵੱਡੇ ਮਤਲਬ ਇਹ ਕੇਸਾਂ ਨੂੰ ਡੀਲ ਕਰਦੇ, ਜਿਹੜੇ ਆਪਾਂ ਹਾਈਲਾਈਟਡ ਕੇਸ ਬੋਲਦੇ ਆ ਕਿ ਜਿਨ੍ਹਾਂ ਦੀਆਂ ਨਿਊਜ਼ ਦੇ ਵਿੱਚ ਜ਼ਿਕਰ ਹੁੰਦਾ, ਜਿਹੜੇ ਕੇਸ ਹਾਈਲਾਈਟਡ ਹੁੰਦੇ ਆ ਉਹਨਾਂ ਨੂੰ ਡੀਲ ਕਰਦੇ ਆ। ਬਾਕੀ ਜੀ ਦੇਖੋ, ਵਕੀਲ ਸਾਰੇ ਚੰਗੇ ਹੁੰਦੇ ਆ। ਹੁਣ ਕੁਝ ਲੋਕ ਇੱਥੇ ਗਿਆਨੀ ਬਾਬੇ ਗਿਆਨ ਝਾੜਨਗੇ ਕਿ ਵਕੀਲ ਚੰਗੇ ਨਾਲ ਕੁਝ ਨਹੀਂ ਹੁੰਦਾ ਜੀ, ਇਹ ਤਾਂ ਸਭ ਕਾਨੂੰਨ ਦੇ ਮੁਤਾਬਕ। ਨਹੀਂ, ਜੱਜ ਸਾਹਿਬ ਨੇ ਕੇਵਲ ਫੈਸਲਾ ਕਰਨਾ ਹੁੰਦਾ, ਪਰਫਾਰਮ ਤੁਹਾਡਾ ਵਕੀਲ ਕਰਦਾ। ਵਕੀਲ ਦਾ, ਇੱਕ ਅੱਛੇ ਵਕੀਲ ਦਾ ਹੋਣਾ ਬਹੁਤ ਮਹੱਤਵਪੂਰਨ ਹੈ, ਬਹੁਤ ਮੈਟਰ ਕਰਦਾ ਹੈ, ਔਰ ਦੂਸਰਾ ਫੇਥਫੁਲ ਇੱਕ ਅੱਛੇ ਵਕੀਲ ਦਾ ਹੋਣਾ ਤਾਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਸੋ ਮੈਂ ਆਪਣੇ ਕੇਸ ਵਿੱਚ ਘਾਟੇ ਖਾਧੇ ਆ। ਕਿਉਂ ਖਾਧੇ ਆ? ਕਿਉਂਕਿ ਮੈਂ ਅੰਨ੍ਹਾ ਯਕੀਨ ਕੀਤਾ ਸੀ ਮੇਰੇ ਪੁਰਾਣੇ ਵਕੀਲ ਤੇ, ਔਰ ਦੂਸਰਾ ਜਦੋਂ ਉਹ ਭੈਣ ਹੀ ਕਹਿ ਦਿੰਦਾ ਕਿ ਮੈਨੂੰ ਮੈਂ ਤੈਨੂੰ ਆਪਣੀ ਧਰਮ ਭੈਣ ਮੰਨਦਾ, ਤਾਂ ਵਿਸ਼ਵਾਸ ਹੈ ਜਿਹੜਾ ਮੇਰੇ ਵਰਗੀ ਦਾ ਹੋਰ ਡਬਲ ਹੋ ਜਾਂਦਾ ਸੀ। ਪਰ ਕੋਈ ਗੱਲ ਨਹੀਂ, ਮੇਰੇ ਨਾਲ ਉਹਨੇ ਵੀ ਧੋਖੇ ਕੀਤੇ, ਮੇਰੇ ਹਸਬੈਂਡ ਨੇ ਕੀਤੇ, ਸਰਪੰਚ ਨੇ ਕੀਤੇ ਹੈ, ਸਾਫ ਸਰਪੰਚ ਨੇ ਕੀਤੇ ਹੈ। ਇਹਨਾਂ ਨੇ ਅਗਰ ਕੀਤੇ ਹੈ ਨਾ, ਇਹਨਾਂ ਨੇ ਕੀਤੇ ਹੈ ਤਾਂ ਇਹ ਮੇਰੇ ਕਪੇਚੇ ਨਹੀਂ ਗਏ। ਮੇਰੇ ਲਈ ਤਾਂ ਇਹਨਾਂ ਨੇ ਸਾਰੇ ਦਰਵਾਜ਼ੇ ਖੋਲ੍ਹਤੇ ਆ, ਮੇਰੇ ਨਾਲ ਤਾਂ ਮੇਰਾ ਰੱਬ ਤੁਰਿਆ ਫਿਰਦਾ, ਕਿਉਂਕਿ ਜੇ ਇਹ ਚੀਜ਼ਾਂ ਨਾ ਕਰਦੇ ਮੇਰੇ ਨਾਲ ਤਾਂ ਮੇਰੇ ਨਾਲ ਮੇਰਾ ਰੱਬ ਨਹੀਂ ਖੜਦਾ ਸੀਗਾ ਆ ਕੇ ਕਦੇ ਵੀ। ਮੈਨੂੰ ਤਾਂ ਇਹਨਾਂ ਦੇ ਜਿੰਨੇ ਇਹਨਾਂ ਨੇ ਮਾੜੇ ਕਦਮ ਚੱਕੇ, ਮਾੜੇ ਕੰਮ ਕਰੇ, ਮੈਨੂੰ ਚੰਗੇ ਲੋਕਾਂ ਨਾਲ ਮਿਲਾਇਆ, ਚੰਗੇ ਥਾਵਾਂ ਤੇ ਮੈਨੂੰ ਇਹਨਾਂ ਨੇ ਭੇਜਿਆ, ਗੰਦਗੀ ਚੋਂ ਕੱਢਿਆ। ਹਮੇਸ਼ਾ ਇਹਨਾਂ ਦੇ ਜਦੋਂ ਵੀ ਇਹਨਾਂ ਨੇ ਮੇਰੇ ਨਾਲ ਮਾੜੀ ਕੀਤੀ ਹੈ ਤਾਂ ਮੈਂ ਉੱਥੋਂ ਸਿੱਖਿਆ ਕਿ ਮੈਂ ਉਸ ਚਿੱਕੜ ਚੋਂ, ਉਸ ਗਰਕ ਚੋਂ ਨਿਕਲ ਕੇ ਇੱਕ ਚੰਗੀ ਜਗ੍ਹਾ ਤੇ ਪਹੁੰਚੀ ਹਾਂ। ਚਾਹੇ ਉਹ ਮੇਰਾ ਚਰਨਜੀਤ ਤੋਂ ਉੱਠ ਕੇ ਇੱਕ ਐਸ ਜ਼ਿੰਦਗੀ ਦੇ ਵਿੱਚ ਆਉਣਾ ਲਾ ਲਓ, ਚਾਹੇ ਇੱਕ ਗੰਦੇ ਵਕੀਲ ਦੇ ਵਿੱਚੋਂ ਉੱਠ ਕੇ ਉਸ ਨੂੰ ਛੱਡ ਕੇ ਇੱਕ ਚੰਗੇ ਵਕੀਲ ਵੱਲ ਵਧਣਾ ਲਾ ਲਓ। ਤੇ ਵਿਸ਼ਵਦੀਪ ਸਿੰਘ ਸਰ ਦਾ ਨਾਮ ਹੈ ਜੀ। ਤੁਸੀਂ ਕਿਸੇ ਵੀ ਟਾਈਮ ਤੁਸੀਂ ਉਹਨਾਂ ਨੂੰ, ਉਹਨਾਂ ਦੇ ਮੈਂ ਤੁਹਾਨੂੰ ਨੰਬਰ ਵੀ, ਮੋਬਾਈਲ ਨੰਬਰ ਵੀ ਸ਼ੇਅਰ ਕਰੂੰਗੀ ਨੈਕਸਟ ਵੀਡੀਓ ਤੇ, ਤੁਸੀਂ ਕੰਟੈਕਟ ਕਰ ਸਕਦੇ ਹੋ ਉਹਨਾਂ ਨੂੰ, ਤੁਸੀਂ ਆਪਣੇ ਕੇਸ ਦੇ ਰਿਗਾਰਡਿੰਗ ਗੱਲਬਾਤ ਕਰ ਸਕਦੇ ਹੋ। ਇੰਨੀ ਚੀਜ਼ ਦੀ ਮੈਂ ਗਾਰੰਟੀ ਦੇ ਸਕਦੀ ਹਾਂ ਜੀ, ਅਗਰ ਕੋਈ ਮੇਰਾ ਨਾਮ ਲੈ ਕੇ ਜਾਂਦਾ, ਮੇਰੀ ਵੀਡੀਓਜ਼ ਵਾਚ ਕਰਕੇ ਉਹਨਾਂ ਕੋਲ ਵਿਜ਼ਿਟ ਕਰਦੇ ਆ, ਤਾਂ ਪਲੀਜ਼ ਉਹਨਾਂ ਨੂੰ ਜ਼ਰੂਰ ਦੱਸਿਓ ਕਿ ਉਹ ਕਿਵੇਂ ਵਿਜ਼ਿਟ ਕਰੇ ਨੇ, ਉਹਨਾਂ ਕੋਲ ਗਏ ਨੇ, ਕਿ ਉਹ ਮੇਰੀ ਵੀਡੀਓਜ਼ ਦੇ ਥਰੂ ਗਏ ਨੇ, ਤੇ ਥੋੜਾ ਰਿਗਾਰਡਸ ਵੀ ਕਰ ਦੇਣਗੇ। ਇਹ ਨਹੀਂ ਹੈ ਕਿ ਤੁਹਾਨੂੰ ਜਿੰਨਾ ਫੀਸਾਂ ਫੂਸਾਂ, ਹਾਂ ਫੀਸ ਅੱਛੀ ਹੈ, ਨੋ ਡਾਊਟ, ਪਹਿਲਾਂ ਕਲੀਅਰ ਕਰਦੇ, ਫੀਸ ਉਹ ਅੱਛੀ ਲੈਂਦੇ ਆ, ਕੰਮ ਅੱਛਾ ਕਰਦੇ ਤਾਂ ਫੀਸ ਵੀ ਅੱਛੀ ਲੈਂਦੇ ਆ। ਸੋ ਇਹ ਨਹੀਂ ਹੈ ਕਿ ਮਤਲਬ ਲੰਡੂ ਪੰਜੂ ਵਕੀਲਾਂ ਦੇ ਵਿੱਚੋਂ ਆਉਂਦੇ ਆ ਉਹ। ਪਰ ਇਸ ਚੀਜ਼ ਦੀ ਮੈਂ ਗਾਰੰਟੀ ਲਵਾਂਗੀ, ਅਗਰ ਤੁਸੀਂ ਮੇਰਾ ਨਾਮ ਲੈ ਕੇ ਜਾਂਦੇ ਹੋ, ਮੇਰੇ ਮੂੰਹ ਨੂੰ ਤੁਸੀਂ ਵਕੀਲ ਕਰਦੇ ਹੋ, ਚਾਹੇ ਕੈਸਾ ਵੀ ਕੇਸ ਹੈ, ਚਾਹੇ ਮੈਂ ਨਹੀਂ ਕਹਿੰਦੀ ਕੱਲੀਆਂ ਕੁੜੀਆਂ ਦਾ, ਮੁੰਡਿਆਂ ਦਾ ਵੀ ਪ੍ਰੋਬਲਮ ਹੈ, ਮੁੰਡਿਆਂ ਦਾ ਵੀ ਕੇਸ ਹੈ, ਸਭ ਜਿਸ ਦਾ ਵੀ ਜਿਸ ਵੀ ਤਰ੍ਹਾਂ ਦਾ ਕੇਸ ਹੈ, ਮੈਟਰ ਹੈ, ਜਾਓਗੇ ਤਾਂ ਮੈਂ ਇਸ ਚੀਜ਼ ਦੀ ਗਾਰੰਟੀ ਦੇਵਾਂਗੀ ਕਿ ਇੰਨੇ ਇਮਾਨਦਾਰ ਨੇ ਕਿ ਤੁਹਾਡੇ ਕੇਸ ਦੇ ਵਿੱਚ ਅਗਰ ਕਰੋੜ ਰੁਪਈਏ ਦੀ ਵੀ ਆਫਰ ਖੜੀ ਹੋਊਗੀ ਤਾਂ ਉਹ ਆਪਣੇ ਗੇਟ ਤੋਂ ਬਾਹਰ ਕਰ ਦਿੰਦੇ ਆ ਬੰਦਾ, ਮਤਲਬ ਉਸ ਬੰਦੇ ਨੂੰ ਐਂਟਰੀ ਨਹੀਂ ਦਿੰਦੇ। ਸੋ ਜਿੰਨਾ ਮੈਂ ਉਹਨਾਂ ਦੇ ਬਾਰੇ ਜਾਣਿਆ, ਜਿੰਨੀ ਮੈਂ ਉਹਨਾਂ ਦੇ ਬਾਰੇ ਇਨਫੋਰਮੇਸ਼ਨ ਇਕੱਠੀ ਕੀਤੀ ਹੈ।
ਸੋ ਖੜਿਆਲ ਸਾਹਿਬ ਨੂੰ ਤਾਂ ਮਤਲਬ ਨੋ ਡਾਊਟ ਸਾਰੇ ਜਾਣਦੇ ਆ, ਖੜਿਆਲ ਸਾਹਿਬ ਦਾ ਨਾਮ ਬਹੁਤ ਹੈ। ਤੇ ਹੁਣ ਜੀ ਆਪਾਂ ਵੱਧਦੇ ਹਾਂ ਅੱਗੇ, ਗੱਲ ਕਰਦੇ ਹਾਂ ਕਿ ਕ੍ਰਾਸ ਦੇ ਵਿੱਚ ਕੀ ਹੋਇਆ। ਸੋ ਸਭ ਤੋਂ ਪਹਿਲਾਂ ਤਾਂ ਜਦੋਂ ਕ੍ਰਾਸ ਸੀ ਤਾਂ ਫਿਰ ਚਰਨਜੀਤ ਆਪਣੇ ਸਰਪੰਚ ਨੂੰ, ਮੈਂਬਰ ਨੂੰ, ਆਪਣੇ ਚਾਚੇ ਤਾਇਆਂ ਦੇ ਜਿਹੜੇ ਇਹਦੇ ਕੌਲੀਆਂ, ਕੜਛੇ, ਚਮਚੇ, ਜੋ ਵੀ ਇੱਕੀ ਦੁੱਕੀ ਬੰਦੇ ਆ, ਉਹਨਾਂ ਨੂੰ ਫਿਰ ਲੈ ਕੇ ਕਿਉਂ ਨਹੀਂ ਆਇਆ? ਕਿਉਂਕਿ ਸਰਪੰਚ ਨੇ ਕਿਹਾ ਸੀਗਾ ਨਾ ਕਿ ਅਸੀਂ, ਮੇਰੇ ਬਾਰੇ ਕਹਿੰਦੇ ਸੀਗੇ ਕਿ ਅਸੀਂ ਉਸ ਨੂੰ ਕਿਸੇ ਚੈਂਬਰ ਦੇ ਵਿੱਚ ਨਹੀਂ ਵੜਨ ਦੇਣਾ, ਉਹਦਾ ਕੇਸ ਕਿਸੇ ਵਕੀਲ ਨੂੰ ਲੜਨ ਨਹੀਂ ਦੇਣਾ। ਸੋ ਮੈਂ ਤਾਂ ਜੀ ਪਹਿਲੇ ਹੱਲੇ ਹੀ ਉਹ ਵਕੀਲ ਕੀਤੇ ਹੈ ਜੋ ਤੁਸੀਂ ਸੁਪਨੇ 'ਚ ਨਹੀਂ ਸੋਚ ਸਕਦੇ। ਫਿਰ ਤੁਸੀਂ ਆਉਣਾ ਸੀ ਨਾ, ਤੁਸੀਂ ਮਿਲਣ ਕਿਉਂ ਨਹੀਂ ਆਏ? ਜਦੋਂ ਮੈਂ ਵਕੀਲ ਕੀਤੇ ਆ ਤੁਸੀਂ ਆਉਣਾ ਸੀ, ਬੈਠਣਾ ਸੀ। ਜਿਹੜੀ ਮਹਿਫਲ ਲੱਗੀ ਸੀਗੀ ਨੌ ਨੰਬਰ ਕੋਰਟ ਦੇ ਵਿੱਚ ਲੰਚ ਟਾਈਮ ਦੇ ਵਿੱਚ, ਜਿਹੜੀ ਮਹਿਫਲ ਲੱਗੀ ਸੀਗੀ, ਤੁਸੀਂ ਦੇਖਣੀ ਤੇ ਸੁਣਨੀ ਨਹੀਂ ਸੀ ਉਹ? ਕਿਉਂਕਿ ਜੀ ਜਿਹੜਾ ਕ੍ਰਾਸ ਹੋਇਆ, ਸਭ ਤੋਂ ਪਹਿਲੇ ਤਾਂ ਵੱਡੀ ਗੱਲ ਇਹ ਕਿ ਮੇਰਾ ਕ੍ਰਾਸ ਹੈ ਜਿਹੜਾ ਅਸੀਂ ਕ੍ਰਾਸ ਕੀਤਾ ਚਰਨਜੀਤ ਦਾ, ਉਹ ਲੰਚ ਟਾਈਮ 'ਚ ਕੀਤਾ। ਲੰਚ ਟਾਈਮ ਦੇ ਵਿੱਚ ਕ੍ਰਾਸ ਕੋਰਟ ਬੰਦ ਹੁੰਦੀ ਹੈ, ਪਰ ਸਾਡਾ ਕ੍ਰਾਸ ਹੋਇਆ। ਪਹਿਲਾਂ ਤਾਂ ਸੋਚਣ ਲਈ ਇਹਨਾਂ ਨੂੰ ਸੋਚਣਾ ਇੱਥੇ ਮਜਬੂਰ ਕਰੇਗਾ। ਔਰ ਦੂਸਰੀ ਚੀਜ਼, ਜਦੋਂ ਕ੍ਰਾਸ ਹੁੰਦਾ ਤਾਂ ਚਰਨਜੀਤ ਕੱਲਾ ਦੋ ਦਿਨ ਕਿਉਂ ਆਉਂਦਾ? ਪਹਿਲਾਂ ਵਰਕ ਸਸਪੈਂਡ ਸੀ, ਪਹਿਲੇ ਦਿਨ ਆਉਂਦਾ ਜੀ, ਫਿਰ ਦੂਸਰੇ ਦਿਨ ਮਿੰਨਤਾਂ ਕਰਦੇ ਆ ਕਿ ਸਾਨੂੰ ਮਤਲਬ ਤਰੀਕ ਹੈ ਜਿਹੜੀ ਉਹ ਅੱਗੇ ਦੀ ਦਿੱਤੀ ਜਾਵੇ, ਸਾਨੂੰ ਨੈਕਸਟ ਡੇ ਕਿਉਂ ਫਿਰ ਬੁਲਾ ਲਿਆ। ਨੈਕਸਟ ਡੇ ਫੇਰ ਆਉਂਦੇ ਆ ਜੀ ਤੇ ਕ੍ਰਾਸ ਦੇ ਵਿੱਚ ਚਰਨਜੀਤ ਦਾ ਵਕੀਲ ਬੈਠਦਾ ਹੈ, ਚਰਨਜੀਤ ਨੂੰ ਕਵਰ ਅਪ ਕਰਦਾ ਹੈ, ਹਰ ਚੀਜ਼ ਦੇ ਉੱਪਰ ਕਵਰ ਅਪ ਕਰਦਾ ਹੈ, ਚਰਨਜੀਤ ਨੂੰ ਬੋਲਣ ਤੋਂ ਪਹਿਲਾਂ ਹਰ ਚੀਜ਼ ਖੁਦ ਬੋਲਦਾ ਹੈ। ਤੇ ਫਿਰ ਮੇਰੇ ਵਕੀਲ ਸਾਹਿਬ ਨੇ, ਵਿਸ਼ਵ ਸਰ ਨੇ ਕਿੰਨੀ ਉੱਥੇ ਝਾੜ ਫਟਕਾਰ ਲਗਾਈ। ਅੱਛਾ, ਹੁਣ ਇੱਥੇ ਇਹ ਵੀਡੀਓਜ਼ ਮੇਰੇ ਉਸ ਤੇ ਵਕੀਲ ਵੀ ਸੁਣਦੇ ਤੇ ਦੇਖਦੇ ਹੋਣਗੇ, ਹਨਾ। ਮੈਂ ਇੱਥੇ ਤੁਹਾਨੂੰ ਸਰ ਇਹ ਨਹੀਂ ਕਹਿ ਰਹੀ ਕਿ ਤੁਸੀਂ ਕਾਬਿਲ ਨਹੀਂ ਹੋ, ਔਰ ਨਾ ਹੀ ਮੇਰੀ ਮਨਸ਼ਾ ਹੈ ਕਿ ਮੈਂ ਤੁਹਾਨੂੰ ਇਹ ਕਹਾਂ ਕਿ ਤੁਸੀਂ ਅੱਛੇ ਵਕੀਲ ਨਹੀਂ ਹੋ, ਜਾਂ ਮੈਂ ਤੁਹਾਡੀ ਕੋਈ ਇਹ ਕਹਿ ਰਹੀ ਹਾਂ ਕਿ ਤੁਸੀਂ ਨਿਕੰਮੇ ਹੋ, ਉਹ ਚੀਜ਼ ਨਹੀਂ ਮੈਂ ਕਹਿ ਰਹੀ। ਤੁਸੀਂ ਆਪਣੀ ਜਗ੍ਹਾ ਤੇ ਸਹੀ ਹੋ, ਤੁਸੀਂ ਆਪਣੀ ਜਗ੍ਹਾ ਤੇ ਬਹੁਤ ਅੱਛੇ ਵਕੀਲ ਹੋ। ਤੁਹਾਡਾ ਫਰਜ਼ ਬਣਦਾ ਹੈ ਸਰ, ਤੁਸੀਂ ਆਪਣੀ ਪਾਰਟੀ ਨੂੰ ਜਿਤਾਉਣ ਲਈ ਸਭ ਕੁਝ ਕਰੋਗੇ, ਸਾਰੇ ਹੱਥਕੰਡੇ ਅਪਣਾਓਗੇ, ਪਰ ਸਰ ਇੰਨੇ ਨਹੀਂ ਕਿ ਪੈਸਾ ਇੰਨਾ ਮਹੱਤਵਪੂਰਨ ਨਹੀਂ ਤੁਹਾਡੇ ਲਈ ਹੋਣਾ ਚਾਹੀਦਾ ਕਿ ਤੁਸੀਂ ਦੋ ਬੱਚੇ, ਮਾਸੂਮ ਬੱਚੇ ਤੇ ਮੇਰੇ ਨਾਲ ਇੰਨਾ ਜ਼ਿਆਦਾ ਤੁਸੀਂ ਧੋਖਾ ਕਰਵਾ ਦਿਓ। ਤੁਸੀਂ ਦੋ ਨੰਬਰ ਦਾ ਕੰਮ ਕਰਨ ਲਈ ਤੁਸੀਂ ਉਸ ਨੂੰ ਐਡਵਾਈਸ ਕਰੋ, ਤੁਸੀਂ ਧੋਖੇ ਨਾਲ ਚੀਜ਼ਾਂ ਕਰਨ ਲਈ ਐਡਵਾਈਸ ਕਰੋ, ਤੇ ਇਹ ਐਡਵਾਈਸ ਤੁਸੀਂ ਹੀ ਕੀਤੀ ਹੋਈ ਹੈ ਜੋ ਮੇਰੇ ਨਾਲ ਧੋਖਾ ਹੋਇਆ। ਇਸ ਦੇ ਵਿੱਚ ਨੋ ਡਾਊਟ ਸਰਪੰਚ ਦਾ ਤੇ ਤੁਹਾਡਾ ਹੀ ਹੱਥ ਹੈ ਜੀ, ਕਿਉਂਕਿ ਸਰਪੰਚ ਨੇ ਹੀ ਤੁਹਾਨੂੰ ਹਾਇਰ ਕੀਤਾ। ਅਗਰ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਮੈਂ ਤੁਹਾਨੂੰ ਕੋਈ ਆਰਗੂਮੈਂਟ ਨਹੀਂ ਕਰਦੀ ਤੁਹਾਡੇ ਨਾਲ, ਔਰ ਮੇਰਾ ਬਣਦਾ ਵੀ ਨਹੀਂ ਹੈ ਤੁਹਾਡੇ ਨਾਲ ਆਰਗੂਮੈਂਟ ਕਰਨਾ, ਪਰ ਥੋੜਾ ਜਿਹਾ ਧਿਆਨ ਰੱਖਿਆ ਕਰੋ ਕਿ ਤੁਸੀਂ ਸਿਰਫ ਪੈਸਾ ਲੈਣ ਬਾਰੇ ਗੱਲ ਕਰੋ ਤੇ ਪੈਸਾ ਲੈ ਕੇ ਆਪਣੇ ਕਲਾਇੰਟ ਨੂੰ ਓਨਾ ਕੁ ਕੰਮ ਕਰਨ ਬਾਰੇ ਸੋਚਿਆ ਕਰੋ ਜਿੰਨਾ ਤੁ ਤੁਹਾਡੀ ਤੁਹਾਡੀ ਜ਼ਮੀਰ ਇਜਾਜ਼ਤ ਦੇਵੇ, ਜਿੰਨਾ ਕਾਨੂੰਨ ਦੇ ਦਾਇਰੇ ਵਿੱਚ ਹੈ। ਜਦੋਂ ਤੁਸੀਂ ਇਹ ਚੀਜ਼ਾਂ ਕਰਦੇ ਹੋ, ਤੁਹਾਡੇ ਲਈ ਪੈਸਾ ਇੰਨਾ ਇੰਪੋਰਟੈਂਟ ਹੋ ਜਾਂਦਾ ਹੈ ਕਿ ਤੁਸੀਂ ਆਪਣੀ ਪਾਰਟੀ ਨੂੰ ਜਿਤਾਉਣ ਲਈ ਤੁਸੀਂ ਗਾਂਹ ਵਾਲਿਆਂ ਦੇ ਉੱਪਰ ਧੋਖੇ ਧੜੀਆਂ ਕਰਵਾਉਂਦੇ ਹੋ, ਉਹਨਾਂ ਦੇ ਗਲ ਗੂਠੇ ਦਵਾਉਂਦੇ ਹੋ, ਨਿੱਕੇ ਨਿੱਕੇ ਬੱਚਿਆਂ ਦੀਆਂ ਬਦਦੁਆਵਾਂ ਲੈਂਦੇ ਹੋ, ਤਾਂ ਪਤਾ ਨਹੀਂ ਉਹ ਪੈਸਾ ਤੁਹਾਨੂੰ ਰਾਸ ਕਿਵੇਂ ਆ ਜਾਂਦਾ ਸਰ, ਉਹ ਤੁਹਾਡੇ ਰੋਟੀ ਹਜਮ ਕਿਵੇਂ ਆ ਜਾਂਦੀ ਉਸ ਹਰਾਮ ਦੇ ਪੈਸੇ ਦੀ। ਸੋ ਚਲੋ ਜੀ, ਸਭ ਦੀ ਨੇਚਰ ਹੁੰਦੀ ਹੈ, ਹਰ ਕੋਈ ਬੰਦਾ ਇੰਨਾ ਸੱਚਾ ਤੇ ਲਾਇਲ ਨਹੀਂ ਹੁੰਦਾ। ਅੱਛਾ ਜੀ, ਹੁਣ ਮੇਰੇ ਵਿਊਅਰਸ ਨਾਲ, ਮੇਰੇ ਆਪਣੀ ਆਡੀਅੰਸ ਨਾਲ ਗੱਲ ਕਰਦੇ ਹਾਂ ਕਿ ਜਦੋਂ ਵੀ ਮੈਂ ਜਦੋਂ ਮੇਰਾ ਸੌਰੀ ਕ੍ਰਾਸ ਹੋ ਰਿਹਾ ਸੀਗਾ ਚਰਨਜੀਤ ਦੇ ਚਰਨਜੀਤ ਦਾ ਅਸੀਂ ਕ੍ਰਾਸ ਕਰ ਰਹੇ ਸੀਗੇ, ਉਸ ਦੇ ਵਿੱਚ ਚਰਨਜੀਤ ਦੇ ਵਕੀਲ ਨੇ ਮਤਲਬ ਉਸ ਨੂੰ ਪੂਰਾ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ, ਕਾਫੀ ਜ਼ਿਆਦਾ ਮਤਲਬ ਪੈਂਪਰਿੰਗ ਟਾਈਮ, ਜਿਵੇਂ ਬੱਚੇ ਨੂੰ ਆਪਾਂ ਪੈਂਪਰਿੰਗ ਕਰਦੇ ਹਾਂ ਇਸ ਤਰ੍ਹਾਂ। ਤਾਂ ਮਤਲਬ ਮੈਂ ਉੱਥੇ ਰੋਕ ਨਹੀਂ ਪਾਈ, ਮੈਂ ਕਿਹਾ ਕਿ ਸਰ ਇਹ ਬੱਚਾ ਨਹੀਂ ਹੈ, ਇਹਨੂੰ ਪੈਂਪਰਿੰਗ ਦੀ ਲੋੜ ਨਹੀਂ ਹੈਗੀ ਇੰਨੀ ਜਿੰਨਾ ਤੁਸੀਂ ਕਵਰ ਅਪ ਕਰ ਰਹੇ ਹੋ, ਕਿਉਂਕਿ ਇੱਕ ਮੈਂ ਸੀ ਜੋ ਮੈਂ ਕੱਲੀ ਹੀ ਤੁਹਾਡੇ ਨਾਲ ਕ੍ਰਾਸ ਦਾ ਸਾਰਾ ਸਿਸਟਮ ਨਿਪਟਾ ਗਈ ਹਾਂ, ਮੇਰੇ ਕੱਲੀ ਨਾਲ ਕ੍ਰਾਸ ਕੀਤਾ ਸੀ, ਮੇਰੇ ਨਾਲ ਵੀ ਕੋਈ ਨਹੀਂ ਸੀ ਜੀ ਕੋਰਟ ਦੇ ਵਿੱਚ, ਮੇਰਾ ਆਪਣਾ ਮੇਰਾ ਵਕੀਲ ਵੀ ਵਿਕਿਆ ਹੋਇਆ ਸੀ ਜੋ ਇਹਨਾਂ ਦੇ ਕਹਿਣ ਤੇ ਉਸ ਦਿਨ ਕ੍ਰਾਸ ਤੇ ਪਹੁੰਚਿਆ ਹੀ ਨਹੀਂ, ਜਿਹਨੇ ਮੈਨੂੰ ਗਲਤ ਗਾਈਡ ਕੀਤਾ ਮੇਰੇ ਖੁਦ ਦੇ ਵਕੀਲ ਨੇ ਕਿ ਕ੍ਰਾਸ ਦੇ ਵਿੱਚ ਉਹਨਾਂ ਨੇ ਜੋ ਜੋ ਕਿਹਾ ਤੂੰ ਉਦਾਂ ਉਦਾਂ ਕਹੀ ਜਾਈ। ਮੈਨੂੰ ਜ਼ੀਰੋ ਨੌਲੇਜ ਸੀਗੀ ਕਿ ਮੈਂ ਕਿਹੜਾ ਕੁਐਸਚਨ ਉੱਥੇ ਯੈਸ ਕਰਨਾ, ਕਿਹੜਾ ਕੁਐਸਚਨ ਨੋ ਕਰਨਾ, ਪਰ ਫਿਰ ਵੀ ਮੈਂ ਜੋ ਕਿਹਾ, ਮੈਂ ਜੋ ਵੀ ਕਿਹਾ, ਕਿਉਂਕਿ ਮੈਥੋਂ ਕ੍ਰਾਸ ਸ਼ੁਰੂ ਕਰਾਉਣ ਤੋਂ ਪਹਿਲਾਂ ਇਹਨਾਂ ਨੇ ਸਹੁੰ ਪਵਾਈ ਸੀ ਕਿ ਤੂੰ ਕਸਮ ਖਾਏਂਗੀ ਕਿ ਕੁਝ ਵੀ ਝੂਠ ਨਹੀਂ ਬੋਲੇਂਗੀ, ਔਰ ਵਾਕਿਆ ਹੀ ਮੈਂ ਕੁਝ ਵੀ ਝੂਠ ਨਹੀਂ ਬੋਲਿਆ। ਮੈਂ ਕੁਝ ਚੀਜ਼ਾਂ ਜੋ ਮੇਰੇ ਵਕੀਲ ਨੇ ਰੀਡ ਕੀਤਾ ਮੇਰਾ ਕ੍ਰਾਸ, ਉਹਦੇ ਵਿੱਚ ਕਿਹਾ ਕਿ ਕੁਝ ਚੀਜ਼ਾਂ ਤੁਸੀਂ ਇੱਥੇ ਨੋ ਕਰਨੀਆਂ ਸੀ, ਤਾਂ ਮੈਂ ਕਿਹਾ ਸਰ ਮੇਰੇ ਤੋਂ ਸਹੁੰ ਪਵਾਈ ਸੀ, ਸੋ ਮੈਂ ਝੂਠ ਨਹੀਂ ਬੋਲ ਸਕਦੀ ਸੀ। ਜੋ ਚੀਜ਼ ਕਸਮ ਤੇ ਸ਼ੁਰੂ ਹੋ ਜਾਂਦੀ ਹੈ, ਬਾਕੀ ਮੇਰੀ ਇਮਾਨਦਾਰੀ ਨਾਲ ਉਹ ਕ੍ਰਾਸ ਮੈਂ ਕੀਤਾ, ਉਸ ਦੇ ਵਿੱਚ ਮੈਂ ਜੈਨੂਅਨ ਹੀ ਸਵਾਲ ਦਿੱਤੇ ਹੈ, ਸੌਰੀ ਜਵਾਬ ਦਿੱਤੇ ਹੈ, ਤੇ ਜੱਜ ਸਾਹਿਬ ਇੰਨੇ ਵੀ ਮਤਲਬ ਉਹ ਨਹੀਂ ਹੁੰਦੇ ਕਿ ਉਹਨਾਂ ਨੂੰ ਕੁਝ ਦਿਖਾਈ ਨਹੀਂ ਦੇਗਾ, ਕੋਰਟ ਇੰਨੀ ਵੀ ਪਾਗਲ ਨਹੀਂ ਹੁੰਦੀ ਕਿ ਉਹਨਾਂ ਨੂੰ ਲੇਡੀਜ਼ ਦੇ ਵੱਲੋਂ ਕੀਤੇ ਹੋਏ ਕੁਝ ਕੁਐਸਚਨਾਂ ਦੀ ਯੈਸ ਦਾ ਮਤਲਬ ਸਮਝ ਨਹੀਂ ਆਏਗਾ। ਹੁਣ ਆ ਜਾਂਦੀ ਹੈ ਜੀ ਚਰਨਜੀਤ ਦੀ ਵਾਰੀ। ਜਦੋਂ ਪੈਂਪਰਿੰਗ ਚੱਲ ਰਹੀ ਸੀ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਇਕੱਲੀ ਕ੍ਰਾਸ ਕਰ ਗਈ ਹਾਂ, ਤੁਸੀਂ ਇਸ ਨੂੰ ਇੰਨਾ ਕਵਰ ਕਰ ਰਹੇ ਹੋ, ਇਹ ਕੋਈ ਛੋਟਾ ਮੋਟਾ ਬੱਚਾ ਨਹੀਂ ਹੈ ਜਿਹਨੂੰ ਤੁਸੀਂ ਬਾਰ-ਬਾਰ ਪੈਂਪਰਿੰਗ ਤੇ ਦਿਲਾਸਾ ਦੇ ਰਹੇ ਹੋ। ਉਸ ਨੂੰ ਬਾਰ-ਬਾਰ ਹੱਲਾਸ਼ੇਰੀਆਂ ਦੇ ਰਿਹਾ ਸੀਗਾ ਕਿ ਤੂੰ ਡਰ ਨਾ, ਘਬਰਾ ਨਾ। ਸੋ ਮੈਂ ਚਾਹੁੰਦੀ ਸੀਗੀ ਕਿ ਪਿੰਡ ਦੇ ਵਿੱਚੋਂ ਕੋਈ ਬੰਦਾ ਲੈ ਕੇ ਆਉਂਦਾ, ਕਿਉਂਕਿ ਇਹਨਾਂ ਦੀ ਜਿਹੜੀ ਇਨਸਲਟ ਹੋਣੀ ਸੀ, ਮੈਨੂੰ ਤਾਂ ਪਤਾ ਹੀ ਸੀਗਾ ਕਿ ਇਹਨਾਂ ਦੀ ਇਨਸਲਟ ਹੋਏਗੀ। ਇਨਸਲਟ ਹੋਣੀ ਫਿਰ ਆਪਣੇ ਨਾਲ ਦਿਆਂ ਨੂੰ ਦਿਖਾਉਣੀ ਸੀ ਨਾ। ਜਿੰਨੇ ਚੀਜ਼ਾਂ ਉਹ ਭੱਜੇ ਫਿਰਦੇ ਸੀ, ਵਕੀਲ ਕਰਕੇ ਦਿੱਤਾ, ਸਾਰਾ ਕੁਝ ਕਰਕੇ ਦਿੱਤਾ, ਤੇ ਆਹ ਮੌਕੇ ਲਈ ਤਾਂ ਇਹਨਾਂ ਨੇ ਕਰਕੇ ਦਿੱਤਾ ਸੀ, ਫਿਰ ਕ੍ਰਾਸ ਤੇ ਉੱਪਰ ਕਿਉਂ ਨਹੀਂ ਆ ਕੇ ਬੈਠੇ ਨਾਲ? ਮਜ਼ਾ ਨਹੀਂ ਲੈਣਾ ਸੀ ਉਹਨਾਂ ਨੇ, ਮੇਰੀ ਮੇਰਾ ਤਮਾਸ਼ਾ ਨਹੀਂ ਦੇਖਣਾ ਸੀ? ਮੈਨੂੰ ਕਹਿੰਦੇ ਸੀਗੇ ਕਿ ਅਸੀਂ ਉਸ ਦਾ ਤਮਾਸ਼ਾ ਦੇਖਾਂਗੇ, ਪਰ ਤਮਾਸ਼ਾ ਤਾਂ ਉਹ ਵਾਹਿਗੁਰੂ ਬਣਾਉਣ ਵਾਲਾ ਹੈ, ਉਹਨਾਂ ਨੇ ਤੁਹਾਡਾ ਤਮਾਸ਼ਾ ਬਣਾਉਣਾ ਹੈ, ਮੇਰਾ ਬਣਾਉਣਾ ਹੈ, ਇਹ ਤਾਂ ਉਸ ਦੇ ਹੱਥ ਹੈ। ਫਿਰ ਤੁਸੀਂ ਕਿਹਦਾ ਤਮਾਸ਼ਾ ਬਣਿਆ ਉੱਥੇ, ਤੁਸੀਂ ਦੇਖਣ ਹਾਜ਼ਰ ਹੀ ਨਹੀਂ ਹੋਏ। ਅੱਛਾ, ਫਿਰ ਉਸ ਤੋਂ ਬਾਅਦ ਜੀ ਕ੍ਰਾਸ ਦੇ ਵਿੱਚ ਸਵਾਲ ਸੀ ਜਿਹੜੇ, ਉਹਨਾਂ ਦੇ ਉੱਪਰ ਮਤਲਬ ਡੈਫੀਨੇਟਲੀ ਹਰ ਪਾਰਟੀ ਨੋ ਹੀ ਕਰੇਗੀ, ਨਾ ਕਹਿੰਦਾ ਸੀਗਾ, ਹਰ ਕੋਈ ਮੇਰੇ ਵਰਗਾ ਨਹੀਂ ਹੁੰਦਾ ਕਿ ਹਰ ਚੀਜ਼ ਨੂੰ ਹਾਂ ਸਵੀਕਾਰ ਕਰੇਗਾ ਕਿ ਆਹ ਚੀਜ਼ ਹਾਂਜੀ ਆਹ ਮੇਰੀ ਹੈ, ਆਹ ਨਹੀਂ ਹੈ ਮੇਰੀ। ਮੈਂ ਉਨੀ ਚੀਜ਼ ਤੇ ਹਾਂ ਕਰੂੰਗੀ ਕਿ ਜੋ ਮੇਰੀ ਹੈ, ਜੋ ਨਾਲ ਪਈ ਹੋਏਗੀ ਚੀਜ਼ ਮੈਂ ਉਸ ਨੂੰ ਨਹੀਂ ਕਹੂੰਗੀ ਕਿ ਇਹ ਮੇਰੀ ਹੈ, ਬਿਲਕੁਲ ਇਹ ਮੇਰੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਮੈਨੂੰ। ਪਰ ਸ਼ਰਮ ਨਹੀਂ ਮੰਨਦੇ ਕਿ ਇੱਕ ਬੰਦਾ ਨਾ, ਮੈਂ ਉੱਥੇ ਸੋਚ ਰਹੀ ਸੀਗੀ ਜਦੋਂ ਵਿਸ਼ਵ ਸਰ ਨੇ ਪੁੱਛਿਆ ਕਿ ਤੁਸੀਂ ਵਿਆਹ ਦੇ ਉੱਪਰ ਪੈਸੇ ਤੋਂ, ਇਹ ਮੁੱਕਰ ਗਿਆ, ਕਹਿੰਦਾ ਕੋਈ ਮੇਰੇ ਤੇ ਰੁਪਈਆ ਵਿਆਹ ਤੇ ਖਰਚਾ ਨਹੀਂ ਹੋਇਆ, ਵਿਆਹ ਤੇ ਕੋਈ ਲੱਖਾਂ ਰੁਪਏ ਲਾ ਕੇ ਨਹੀਂ ਵਿਆਹ ਕੀਤਾ ਗਿਆ, ਕੋਈ ਦਾਜ ਦਹੇਜ ਨਹੀਂ ਮੈਂ ਮੰਗਿਆ, ਕੋਈ ਚੀਜ਼ ਨਹੀਂ ਇਸ ਦੇ ਘਰ ਵਿੱਚ। ਮੈਂ ਸੋਚ ਰਹੀ ਸੀਗੀ ਕਿ ਇੰਨਾ ਵੱਡਾ ਝੂਠ ਬੋਲਣ ਲਈ ਚਰਨਜੀਤ ਨੂੰ ਮਤਲਬ ਕਿਵੇਂ ਹਿੰਮਤ ਜੁਟਾਈ ਹੋਣੀ ਹੈ। ਪਰ ਚਰਨਜੀਤ ਸਭ ਕੁਝ ਕਰ ਸਕਦਾ, ਕਿਉਂਕਿ ਮੈਂ ਚਰਨਜੀਤ ਦੇ ਨਾਲ ਰਹੀ ਹਾਂ, ਮੈਂ ਉਸ ਨੂੰ ਦੇਖਦੀ ਹਾਂ, ਮੈਂ ਉਸ ਨੂੰ ਜਾਣਦੀ ਹਾਂ, ਪਰ ਮੈਨੂੰ ਫਿਰ ਵੀ ਕਿਤੇ ਨਾ ਕਿਤੇ ਸੀ ਕਿ ਇਸ ਦੀ ਥੋੜੀ ਜਿਹੀ ਜੀਭ ਲੜਖੜਾਊਗੀ, ਕਿਉਂਕਿ ਇੰਨੇ ਜ਼ਿਆਦਾ ਵੱਡੇ ਝੂਠ ਬੋਲਣ ਤੋਂ ਪਹਿਲਾਂ ਬੰਦਾ ਥੋੜਾ ਜਿਹਾ ਤਾਂ ਸੋਚਦਾ। ਇਹ ਤਾਂ ਰੱਬ ਨਾਲੋਂ ਨਾਤੇ ਹੀ ਤੋੜ ਗਏ, ਇਹਨਾਂ ਦਾ ਤਾਂ ਰੱਬ ਨਾਲ ਨਾਤਾ ਹੀ ਨਹੀਂ ਕੋਈ। ਮਤਲਬ ਮੇਰਾ ਉਹ ਘਰ ਭਰਿਆ ਹੋਇਆ, ਇਹਨਾਂ ਦੇ ਘਰ ਵਿੱਚ ਕੁਛ ਨਹੀਂ ਸੀ ਜੀ, ਨਾ ਦੁੱਧ ਰਿੜਕਣ ਵਾਲੀ ਮਧਾਣੀ ਤੱਕ ਨਹੀਂ ਸੀਗੀ, ਉਹ ਵੀ ਮੈਂ ਬਾਅਦ ਵਿੱਚ ਮੰਗਾਈ ਆਪਣੇ ਘਰਦਿਆਂ ਤੋਂ, ਮੈਨੂੰ ਦਾਜ 'ਚ ਨਹੀਂ ਦਿੱਤੀ ਸੀ। ਮੈਂ ਕਿਹਾ ਵੀ ਦੁੱਧ ਰਿੜਕਣ ਵਾਲੀ ਮੈਨੂੰ ਮਧਾਣੀ ਵੀ ਦੇ ਦਿਓ, ਕਿਉਂਕਿ ਇਹਨਾਂ ਦੇ ਘਰੇ ਦੁੱਧ ਨਹੀਂ ਰਿੜਕਦੇ, ਮਧਾਣੀ ਹੈ ਨਹੀਂਗੀ, ਮੈਂ ਦੁੱਧ ਰਿੜਕਣਾ ਤੇ ਘਿਓ ਇਕੱਠਾ ਕਰਨਾ। ਮਧਾਣੀ ਮੈਂ ਮੰਗਾਈ। ਕੱਪੜੇ ਸਟਿਚਿੰਗ ਵਾਲੀ ਮਸ਼ੀਨ ਸੀ ਨਾ ਜਿਹੜੀ, ਮੈਨੂੰ ਘਰਦਿਆਂ ਨੇ ਦਿੱਤੀ ਨਹੀਂ ਸੀਗੀ, ਕਿਉਂਕਿ ਮੈਂ ਜਾਣਦੀ ਨਹੀਂ ਸੀ, ਐਵੇਂ ਕਵਾਂ ਮੈਂ ਉਦੋਂ ਕੱਪੜੇ ਸਟਿਚਿੰਗ ਨਹੀਂ ਜਾਣਦੀ ਸੀ। ਤਾਂ ਮੈਂ ਦੇਖਿਆ ਕਿ ਇਹਨਾਂ ਦੇ ਸਟਿਚਿੰਗ ਵਾਲੀ ਮਸ਼ੀਨ ਵੀ ਨਹੀਂ ਹੈ ਘਰੇ। ਮੈਂ ਕੱਪੜੇ ਸਟਿਚਿੰਗ ਵਾਲੀ ਮਸ਼ੀਨ ਤੇ ਮੈਨੂੰ ਜਿਹੜੀ ਮਧਾਣੀ ਹੈ ਦੁੱਧ ਵਾਲੀ, ਇਹ ਦੋ ਚੀਜ਼ਾਂ ਨਹੀਂ ਮੈਨੂੰ ਵਿਆਹ ਵਿੱਚ ਦਿੱਤੀਆਂ ਸੀ, ਉਹ ਵੀ ਮੈਂ ਬਾਅਦ ਵਿੱਚ ਮੰਗਵਾਈਆਂ। ਮਤਲਬ ਇਹਨਾਂ ਦੇ ਛੱਤਾਂ ਦੇ ਉੱਪਰ ਪੱਖੇ, ਇਹਨਾਂ ਦੇ ਘਰ 'ਚ ਇਨਵਰਟਰ ਮੇਰੇ ਮਾਮਾ ਨੇ ਲਿਆ ਕੇ ਦਿੱਤਾ, ਮੇਰੇ ਘਰਦਿਆਂ ਨੇ, ਮੇਰੇ ਮਾਂ ਪਿਓ ਨੇ ਦਿੱਤਾ। ਇਹਨਾਂ ਦੇ ਘਰਾਂ ਵਿੱਚ ਕੂਲਰ, ਇਨਵਰਟਰ, ਫਰਿੱਜ, ਟੀਵੀ, ਜੋ ਵੀ ਬੇਸਿਕ ਸਮਾਨ ਹੁੰਦਾ ਹੈ ਸਭ ਇਹਨਾਂ ਦੇ ਘਰ ਵਿੱਚ ਮੇਰਾ, ਇਹਨਾਂ ਦਾ ਆਪਣਾ ਕੁਝ ਵੀ ਨਹੀਂ ਸੀ। ਔਰ ਮੈਂ ਹੈਰਾਨ ਸੀ ਕਿ ਇੰਨੇ ਜ਼ਿਆਦਾ ਬਦਦਿਮਾਗ ਲੋਕ ਹੈ ਜਿਨ੍ਹਾਂ ਦੇ ਘਰ ਵਿੱਚ ਆਪਣੇ ਪੈਣ ਲਈ ਮੰਜੇ ਵੀ ਨਹੀਂ ਹੈ, ਕਿਉਂਕਿ ਇਹ ਮੇਰੀ ਦਾਸਤਾਨ ਹੈ, ਮੈਂ ਹੰਢਾਈ ਹੈ, ਇਸ ਲਈ ਮੈਂ ਕਹਿ ਰਹੀ ਹਾਂ। ਬਹੁਤ ਸਾਰੇ ਲੋਕ ਫਿਰ ਕਹਿ ਦਿੰਦੇ ਆ ਕਿ ਇਹਨਾਂ ਕੋਲੇ ਜ਼ਮੀਨ ਸੀ। ਮੈਂ ਉਸ ਤਾਂ ਮੈਂ ਟੌਪਿਕ ਸਮਝਾ ਚੁੱਕੀ ਹਾਂ, ਮੇਰੀਆਂ ਪੁਰਾਣੀਆਂ ਵੀਡੀਓ ਦੇ ਵਿੱਚ ਦੇਖ ਲਿਓ। ਇੱਥੇ ਮੈਂ ਉਹ ਦੁਬਾਰਾ ਚੀਜ਼ ਸਮਝਾਉਣ ਬਹਿ ਗਈ, ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਇਹਨੇ ਜੀ ਐਡਾ ਪ੍ਰਾਂਤ ਜਿੱਡਾ ਦਿਲ ਕਰਕੇ ਉੱਥੇ ਗੱਪ ਮਾਰਤਾ ਕਿ ਕੱਖ ਨਹੀਂ ਦਿੱਤਾ। ਦਿਲ ਦੁਖਦਾ ਬਈ, ਬਿਲਕੁਲ ਦੁਖਦਾ, ਪਰ ਅਸੀਂ ਤਾਂ ਢੀਠ ਹੋ ਗਏ, ਕਿਉਂਕਿ ਮੈਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਧੋਖੇ ਮਿਲੇ ਆ। ਹੁਣ ਮੈਨੂੰ ਇਹਨਾਂ ਦੇ ਇਹਨਾਂ ਚੀਜ਼ਾਂ ਤੋਂ ਨਾ ਬਹੁਤਾ ਫਰਕ ਨਹੀਂ ਪੈਂਦਾ, ਮੇਰਾ ਰਿਐਕਸ਼ਨ ਕੋਈ ਬਾਹਲਾ ਭਿਅੰਕਰ ਨਹੀਂ ਹੁੰਦਾ। ਹੁਣ ਮੈਨੂੰ ਆਦਤ ਪੈ ਗਈ ਇਹਨਾਂ ਦੇ ਗੱਪ ਸੁਣਨ ਦੀ। ਇਹਨਾਂ ਨੇ ਐਡਾ ਵੱਡਾ ਦਿਲ ਕਰਕੇ ਐਡਾ ਵੱਡਾ ਗੱਪ ਮਾਰਿਆ ਕੋਰਟ 'ਚ, ਕਹਿੰਦੇ ਸਾਨੂੰ ਕੋਈ ਵੀ ਕੱਖ ਨਹੀਂ ਦਿੱਤਾ। ਮੇਰੇ ਕੋਲੇ ਉਸ ਤਰੀਕ ਦੇ, ਮੇਰੇ ਵਿਆਹ ਤੋਂ ਦਸ ਦਿਨ ਪਹਿਲਾਂ ਜਦੋਂ ਸ਼ਾਪਿੰਗ ਹੋਈ ਸੀ, ਉਹਨਾਂ ਦੇ ਬਿੱਲ ਹੈ ਜੀ ਮੇਰੇ ਕੋਲੇ, ਉਸ ਡੇਟ ਦੇ ਜੈਨੂਅਨ ਹੀ ਬਿੱਲ ਹੈ, ਫਰਮਾਂ ਦੇ ਬਿੱਲ ਹੈ। ਸਾਰੇ ਬੰਦੇ ਜ਼ਿੰਦਾ ਜਾਗਦੇ ਆ, ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਦੁਕਾਨਾਂ ਵਾਲੇ ਉਹ ਸਾਰੇ ਜਿਉਂਦੇ ਜਾਗਦੇ ਨੇ। ਐਨੀ ਟਾਈਮ ਸਮਨਿੰਗ ਕਰਾ ਕੇ ਉਹਨਾਂ ਦੀ ਗਵਾਹੀ ਕਰਾਈ ਜਾ ਸਕਦੀ ਹੈ ਵੀ ਕਿੰਨਾ ਸਮਾਨ ਸੀ ਜੋ ਗੋਨਿਆਣਾ ਮੈਰਿਜ ਪੈਲੇਸ ਕੀਤਾ ਸੀ ਅਸੀਂ ਜੀ। ਗੋਨਿਆਣਾ ਮੈਰਿਜ ਪੈਲੇਸ ਦਾ ਨਾਮ ਮੈਂਸ਼ਨ ਹੈ, ਮੇਰੇ ਕੋਲ ਵਿਆਹ ਦਾ ਕਾਰਡ ਪਿਆ ਹੋਇਆ। ਇਸਨੇ ਕਿਉਂ ਗੱਪ ਮਾਰਿਆ, ਹੁਣ ਮੈਂ ਤੁਹਾਨੂੰ ਦੱਸਦੀ ਹਾਂ। ਇਹਨੂੰ ਇਹ ਲੱਗਿਆ ਕਿ ਜਿਹੜੀਆਂ ਵਿਆਹ ਦੀਆਂ ਐਲਬਮਸ ਨੇ, ਡੀਵੀਡੀਜ਼ ਨੇ, ਉਹ ਇਹਨਾਂ ਦੇ ਕੋਲ ਹੈ ਤੇ ਮੈਂ ਕੋਈ ਪ੍ਰੂਫ ਨਹੀਂ ਕਰ ਸਕਦੀ। ਪਰ ਇਹ ਇੱਕ ਚੀਜ਼ ਭੁੱਲ ਗਏ ਕਿ ਜਦੋਂ ਕੋਰਟ ਪ੍ਰੂਫ ਕਰਵਾਉਣ ਤੇ ਆਉਂਦੀ ਹੈ ਤਾਂ ਬੰਦੇ ਘਰਾਂ ਚੋਂ ਚੁਕਾ ਲੈਂਦੀ ਹੈ। ਕੋਰਟ ਦੇ ਕੋਲ ਬਹੁਤ ਪਾਵਰ ਹੈ, ਬੰਦੇ ਚੁਕਾ ਲੈਂਦੀ ਹੈ ਜੀ ਮੌਕੇ ਦੇ ਉੱਪਰ, ਜਿਨ੍ਹਾਂ ਨੇ ਸਭ ਕੁਝ ਕੀਤਾ ਹੁੰਦਾ, ਸਭ ਕੁਝ ਦੇਖਿਆ ਹੁੰਦਾ, ਸਭ ਸਿੱਧ ਹੋ ਜਾਂਦਾ। ਬਸ ਕਰਵਾਉਣ ਵਾਲਾ ਬੰਦਾ, ਪੈਰਵਾਈ ਕਰਨ ਵਾਲਾ ਚਾਹੀਦਾ। ਇੱਥੇ ਮੇਨ ਆ ਜਾਂਦੀ ਹੈ ਗੱਲ ਜੀ ਸਿਰਫ ਪੈਰਵਾਈ ਦੀ। ਪੈਰਵਾਈ ਕਰੋਗੇ ਤੁਸੀਂ, ਭੌਂਕੋਗੇ, ਭਕਾਈ ਕਰੋਗੇ, ਹਿੰਮਤ ਨਹੀਂ ਹਾਰੋਗੇ, ਤੁਸੀਂ ਸਭ ਸਾਬਿਤ ਕਰ ਦੋਗੇ ਅਗਰ ਤੁਸੀਂ ਸੱਚੇ ਹੋ ਤਾਂ। ਦਿਲ 'ਚ ਹੈ ਨਾ ਸੱਚ, ਤੇ ਫਿਰ ਕੋਠੇ ਚੜ੍ਹ ਕੇ ਨੱਚ, ਫਿਰ ਡਰਨ ਦੀ ਲੋੜ ਨਹੀਂ ਹੈਗੀ। ਇਹ ਵੀ ਝੂਠ ਬੋਲਿਆ ਤੇ ਉਸ ਟਾਈਮ ਮੈਂ ਖੜੀ ਇਹ ਸੋਚ ਰਹੀ ਸੀਗੀ ਕਿ ਇੱਕ ਪਿਤਾ ਹੁੰਦਾ ਹੈ ਜੋ ਆਪਣੇ ਬੱਚਿਆਂ ਦੇ ਲਈ ਲੜਦਾ ਹੈ, ਲੋਕਾਂ ਨਾਲ ਫਾਈਟ ਕਰਦਾ ਹੈ, ਦਿਹਾੜੀਆਂ ਕਰਦਾ ਹੈ, ਕੰਮ ਕਰਦਾ, ਮਿਹਨਤ ਕਰਦਾ, ਮਜ਼ਦੂਰੀ ਕਰਦਾ ਕਿ ਅਸੀਂ ਆਪਣੇ ਨਿਆਣਿਆਂ ਦੇ ਸ਼ੌਂਕ ਪੂਰੇ ਕਰਨੇ ਆ, ਬੱਚਿਆਂ ਦੇ ਸੁਪਨੇ ਪੂਰੇ ਕਰਨੇ ਆ, ਬੱਚਿਆਂ ਨੂੰ ਚੀਜ਼ਾਂ ਜਿਹੜੀਆਂ ਅਸੀਂ ਘਰ ਵਿੱਚ ਜਾ ਕੇ ਰਾਸ਼ਨ ਚੀਜ਼ਾਂ ਦੇਣੀਆਂ। ਹਰ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਬੰਦਾ ਵੀ ਆਪਣੇ ਬੱਚਿਆਂ ਲਈ ਲੜਦਾ। ਤੇ ਉੱਥੇ ਮੈਂ ਸੋਚ ਰਹੀ ਸੀਗੀ ਕਿ ਇੱਕ ਇਹ ਸ਼ਖਸ ਹੈ ਜੋ ਇੱਥੇ ਝੂਠ ਬੋਲ ਰਿਹਾ ਕਿਸ ਚੀਜ਼ ਲਈ? ਕਿ ਉਹ ਬੱਚਿਆਂ ਨੂੰ ਕੁਝ ਦੇਣਾ ਨਹੀਂ ਚਾਹੁੰਦਾ, ਉਹ ਬੱਚਿਆਂ ਦੇ ਮੂੰਹ ਚੋਂ ਬੁਰਕੀਆਂ ਖੋਹਣਾ ਚਾਹੁੰਦਾ। ਮੈਥੋਂ ਜੀ ਘਰ ਦੇ ਪੇਪਰ ਇਹਨਾਂ ਨੇ ਮੰਗੇ ਸੀ ਇਹਨਾਂ ਦੇ ਕ੍ਰਾਸ ਦੇ ਵਿੱਚ, ਜੋ ਕਿ ਮੇਰੇ ਦੇਣੇ ਨਹੀਂ ਬਣਦੇ ਸੀ, ਇਹਨਾਂ ਨੇ ਮੰਗੇ ਸੀ, ਤਾਂ ਇਹਨਾਂ ਦਾ ਫਰਜ਼ ਬਣਦਾ ਸੀ ਆਪਣੇ ਆਪ ਉਹ ਘਰ ਦੇ ਪੇਪਰ ਕਢਵਾਉਣ। ਇਹਨਾਂ ਨੇ ਬੈਂਕ ਦੀ ਸਟੇਟਮੈਂਟ ਮੰਗੀ ਸੀ, ਇਹਨਾਂ ਦਾ ਫਰਜ਼ ਬਣਦਾ ਸੀ ਉਹ ਇਹ ਸਟੇਟਮੈਂਟ ਖੁਦ ਕੋਰਟ ਤੋਂ ਮਨਜ਼ੂਰ ਕਰਵਾਉਣ ਤੇ ਲੈ ਕੇ ਆਉਣ। ਪਰ ਮੈਨੂੰ ਇਨਫੋਰਮੇਸ਼ਨ ਨਾ ਹੋਣ ਦੇ ਕਾਰਨ, ਇੱਕ ਮੈਂ ਸੱਚੀ ਹੋਣ ਦੇ ਕਾਰਨ, ਮੈਂ ਘਰ ਦੇ ਪੇਪਰ ਤੇ ਆਪਣੇ ਬੈਂਕ ਦੀ ਸਟੇਟਮੈਂਟ ਕੋਰਟ ਦੇ ਵਿੱਚ ਇਹਨਾਂ ਨੂੰ ਦੇ ਦਿੱਤੀ। ਉਸ ਦੇ ਉੱਪਰ ਸਾਫ਼-ਸਾਫ਼ ਸ਼ਬਦਾਂ ਵਿੱਚ ਲਿਖਿਆ ਹੋਇਆ ਕਿ ਘਰ ਦੀ ਮਾਲਕ ਮੇਰੀ ਮਦਰ ਹੈ, ਵੀਰਪਾਲ ਕੌਰ ਹੈ ਮੇਰੀ ਮਦਰ ਦਾ ਨਾਮ। ਮਤਲਬ ਕਿ ਮੇਰੀ ਮਦਰ ਦੇ ਦੋ ਹੋਰ ਬੱਚੇ ਹੈ, ਮੇਰੇ ਸਿਬਲਿੰਗਸ, ਮੇਰੀ ਮੇਰੀ ਸਿਸਟਰ ਹੈ, ਮੇਰਾ ਬ੍ਰਦਰ ਹੈ। ਹੁਣ ਮੇਰੀ ਮਦਰ, ਇਹ ਤੋਂ ਕਲੀਅਰ ਨਹੀਂ ਹੈ ਨਾ ਕਿ ਮੇਰੀ ਮਦਰ ਇਹ ਘਰ ਮੈਨੂੰ ਹੀ ਦੇਗੀ, ਮਾਲਕ ਮੇਰੀ ਮਾਂ ਹੈ। ਜਿਸ ਤਰ੍ਹਾਂ ਮੇਰੇ ਹਸਬੈਂਡ ਦਾ ਜੋ ਪਿਤਾ ਹੈ ਸੋਹਣ ਸਿੰਘ, ਉਹਦੇ ਕੋਲੇ ਜ਼ਮੀਨ ਹੈ ਇਹ ਕਹਿੰਦੇ, ਤਾਂ ਫਿਰ ਡੈਫੀਨਿਟਲੀ ਫਿਰ ਤਾਂ ਉਹ ਚਰਨਜੀਤ ਨੂੰ ਮਿਲੂਗੀ। ਨਹੀਂ, ਇਹ ਕੋਰਟ ਵਿੱਚ ਕਹਿੰਦੇ ਕਿ ਇਹਦੀ ਮਾਂ ਦੇ ਨਾਮ ਤੇ ਘਰ ਹੈ ਤਾਂ ਘਰ ਇਹਦਾ ਹੀ ਹੋਇਆ। ਤਾਂ ਕੋਰਟ ਕਹਿੰਦੀ ਕਿ ਜੋ ਰਿਲੇਟਿਵਸ ਦੇ ਨਾਮ ਤੇ ਚੀਜ਼ ਹੈ ਉਹ ਇਹਨੂੰ ਇਹਦੀ ਕਿਵੇਂ ਹੋ ਸਕਦੀ ਹੈ? ਤਾਂ ਫਿਰ ਮੇਰਾ ਉੱਥੇ ਇਹ ਜਵਾਬ ਸੀ ਕਿ ਅਗਰ ਮੇਰੀ ਮਾਂ ਦੇ ਨਾਂ ਇੱਕ ਘਰ ਹੈ, ਮਕਾਨ ਹੈ, ਉਹ ਮੇਰਾ ਹੈ, ਤਾਂ ਫਿਰ ਜਿਹੜੀ ਸੋਹਣ ਸਿੰਘ ਦੇ ਨਾਂ ਜ਼ਮੀਨ ਹੈ ਫਿਰ ਉਹ ਚਰਨਜੀਤ ਦੀ ਕਿਉਂ ਨਹੀਂ ਹੈ? ਕਹਿੰਦੇ ਸਾਡੀ ਤਾਂ ਮਤਲਬ ਮੈਨੂੰ ਪਤਾ ਹੀ ਨਹੀਂ ਹੈ। ਜਦੋਂ ਮੇਰੇ ਸਰ ਨੇ ਪੁੱਛਿਆ, ਵਿਸ਼ਵ ਨੇ, ਕਿ ਤੋ ਤੇਰੇ ਦਾਦੇ ਕੋਲ ਕਿੰਨੀ ਜ਼ਮੀਨ ਹੈ? ਕਹਿੰਦਾ ਮੈਨੂੰ ਤਾਂ ਪਤਾ ਨਹੀਂ ਜੀ, ਮੇਰੇ ਡੈਡੀ ਨੂੰ ਪਤਾ ਹੋਣਾ ਹੈ। ਫਿਰ ਕਹਿੰਦਾ ਅੱਛਾ ਡੈਡੀ ਨਹੀਂ ਪਾਪਾ। ਫਿਰ ਕਹਿੰਦੇ ਤੇਰੇ ਫਾਦਰ ਕੋਲ ਕਿੰਨੀ ਜ਼ਮੀਨ ਹੈ? ਕਹਿੰਦਾ ਜੀ ਮੈਨੂੰ ਤਾਂ ਉਹ ਵੀ ਨਹੀਂ ਪਤਾ, ਉਹਨਾਂ ਨੂੰ ਹੀ ਪਤਾ ਮੇਰੇ ਫਾਦਰ ਨੂੰ। ਮਤਲਬ ਇੱਕ ਛੋਟਾ ਜਿਹਾ ਬੱਚਾ, ਇੰਨਾ ਕੁ ਨੰਨਾ ਮੁੰਨਾ ਬੱਚਾ ਕਿ ਇਹਨੂੰ ਇਹ ਨਹੀਂ ਪਤਾ ਕਿ ਇਹਦੇ ਫਾਦਰ ਕੋਲ ਜ਼ਮੀਨ ਕਿੰਨੀ ਹੈ, ਇਹਦੇ ਦਾਦਾ ਕੋਲ। ਇਹ ਕੋਰਟ ਬੇਵਕੂਫ ਬੈਠੀ ਹੈ। ਇਹ ਹੁੰਦਾ ਸੱਚ ਤੇ ਝੂਠ ਦੇ ਵਿੱਚ ਅੰਤਰ। ਜਦੋਂ ਤੁਸੀਂ ਕੁਝ ਚੀਜ਼ਾਂ ਤੋਂ ਵਕੀਲ ਦੇ ਮਗਰ ਲੱਗ ਕੇ ਹਰ ਚੀਜ਼ ਤੇ ਨਾ ਕਰਦੇ ਹੋ ਤਾਂ ਕੋਰਟ ਸਮਝ ਜਾਂਦੀ ਹੈ ਕਿ ਦੇਖੋ ਬੰਦਾ ਕਿੰਨਾ ਜ਼ਿਆਦਾ ਬੇਵਕੂਫ ਬਣਾਉਣ ਤੁਰਿਆ ਹੋਇਆ ਕੋਰਟ ਨੂੰ, ਕਿ ਪੰਤਾਲੀ ਸਾਲ ਦਾ ਬੰਦਾ ਹੋ ਗਿਆ, ਚਾਲੀ ਸਾਲ ਦਾ, ਪੰਤਾਲੀ, ਚਾਲੀ, ਬਿਆਲੀ ਜੋ ਵੀ ਹੋ ਗਿਆ, ਕਿ ਇਸ ਬੰਦੇ ਨੂੰ ਇਹ ਵੀ ਨਹੀਂ ਪਤਾ ਕਿ ਇਹਦੇ ਦਾਦੇ ਤੇ ਇਸ ਦੇ ਪਿਓ ਕੋਲ ਜ਼ਮੀਨ ਕਿੰਨੀ ਹੈ।
ਅੱਛਾ, ਫਿਰ ਇਹਨਾਂ ਨੂੰ ਪੁੱਛਿਆ ਗਿਆ ਜੀ ਕਿ ਤੁਹਾਡੇ ਘਰ 'ਚ ਟਾਵਰ ਲੱਗਿਆ ਤੇ ਟਾਵਰ ਦਾ ਤੁਹਾਨੂੰ ਪਰ ਮੰਥ ਅੱਠ ਹਜ਼ਾਰ ਰੁਪਇਆ ਆਉਂਦਾ, ਕਿਉਂਕਿ ਵਿਸ਼ਵ ਨੂੰ ਮੈਂ ਆਲਰੇਡੀ ਦੱਸਿਆ ਸੀਗਾ ਕਿ ਸਰ ਇਹਦੇ ਕੋਲੇ ਇਹਨੂੰ ਪੈਂਤੀ ਸੌ ਚਾਰ ਹਜ਼ਾਰ ਰੁਪਇਆ ਆਉਂਦਾ, ਬਟ ਇੱਕ ਮਾਈਂਡ ਹੁੰਦਾ ਨਾ ਵਕੀਲਾਂ ਦਾ, ਉਹਨਾਂ ਨੇ ਕਿਹਾ ਕਿ ਅੱਠ ਹਜ਼ਾਰ ਰੁਪਇਆ ਆਉਂਦਾ, ਤਾਂ ਇਹਨੇ ਰਿਐਕਟ ਕੀਤਾ, ਕਿਉਂਕਿ ਸਰ ਨੇ ਜੇ ਅਗਰ ਐਗਜ਼ੈਕਟ ਰਕਮ ਬੋਲ ਦਿੰਦੇ ਤੇ ਇਹਨੇ ਨਾ ਕਰ ਦੇਣੀ ਸੀ। ਸਰ ਨੇ ਡਬਲ ਰਕਮ ਬੋਲੀ, ਇਹਦਾ ਦਿਮਾਗ ਉੱਥੇ ਸਲਿੱਪ ਮਾਰ ਗਿਆ। ਇਹਨੇ ਕਿਹਾ ਨਹੀਂ ਨਹੀਂ ਜੀ, ਅੱਠ ਹਜ਼ਾਰ ਨਹੀਂ ਆਉਂਦਾ ਉਸ ਟਾਵਰ ਦਾ, ਪੈਂਤੀ ਸੌ ਰੁਪਇਆ ਆਉਂਦਾ ਹੈਗਾ ਟਾਵਰ ਦਾ ਹਰ ਮਹੀਨੇ। ਹੁਣ ਦੇਖੋ, ਕੋਰਟ ਨੂੰ ਗੁੰਮਰਾਹ ਕੀਤਾ। ਕੋਰਟ ਕਹੂਗੀ ਕਿ ਇਸ ਬੰਦੇ ਨੂੰ ਟਾਵਰ ਦੇ ਕਿੰਨੇ ਪੈਸੇ ਆਉਂਦੇ ਆ, ਉਹ ਤਾਂ ਜ਼ਿਆਦਾ ਹੈ, ਇਹਨੂੰ ਇਹ ਨਹੀਂ ਪਤਾ ਕਿ ਇਹਦੇ ਦਾਦੇ ਤੇ ਪਿਓ ਨੂੰ ਜ਼ਮੀਨ ਕਿੰਨੀ ਆਉਂਦੀ ਹੈ, ਜਦ ਕਿ ਪਿਓ ਤੇ ਦਾਦੇ ਦਾ ਤਾਂ ਇੱਕ ਨਾਮ ਹੈ, ਇਹਨੇ ਸਿਰਫ ਉਹਨਾਂ ਦੇ ਨਾਮ ਪ੍ਰਾਪਰਟੀ ਰੱਖੀ ਹੈ ਕਿ ਨਿਆਣਿਆਂ ਨੂੰ ਹੱਕ ਨਾ ਮਿਲ ਸਕੇ, ਮੈਨੂੰ ਮੈਂ ਨਾ ਕੱਲ ਨੂੰ ਕੋਈ ਕਲੇਮ ਕਰ ਸਕਾਂ। ਇਹ ਤਾਂ ਇਹਦਾ ਉਹ ਮਨਸ਼ਾ ਹੈ ਨਾ ਉਸ, ਇਸ ਲਈ ਇਹਨੇ ਸਾਰਾ ਕੁਝ ਹੈ ਜਿਹੜਾ ਘਰ ਦਾ ਮੀਟਰ, ਘਰ, ਐਵਰੀਥਿੰਗ ਇਹਨੇ ਆਪਣੇ ਦਾਦਾ ਤੇ ਆਪਣੇ ਫਾਦਰ ਦੇ ਨਾਮ, ਆਪਣੇ ਮਦਰ ਦੇ ਨਾਮ ਰੱਖੀ ਹੋਈ ਹੈ ਸਭ ਕੁਝ। ਉਸ ਦੇ ਵਿੱਚ ਮਨਸ਼ਾ ਇਹਦੀ ਇਹ ਹੁੰਦੀ ਹੈ ਕਿ ਇਹ ਕੁਝ ਕਲੇਮ ਨਾ ਕਰਨ। ਹੁਣ ਤੁਸੀਂ ਦੇਖੋ ਵੀ ਕੋਰਟ ਕਹੇਗੀ ਕਿ ਇਹਨੂੰ ਦਾਦੇ ਦੀ ਪਿਓ ਦੀ ਜ਼ਮੀਨ 'ਚ ਵਾਹੁੰਦਾ ਹੈ, ਬੀਜਦਾ, ਮੇਰੇ ਕੋਲ ਫੋਟੋਜ਼ ਹੈ, ਵੀਡੀਓਜ਼ ਹੈ, ਜਦੋਂ ਇਹ ਉਸ ਖੇਤਾਂ ਵਿੱਚ ਕੰਮ ਕਰਦਾ। ਤੇ ਇਹ ਖੁਦ ਨੂੰ ਕਹਿੰਦਾ ਕਹਿੰਦਾ ਮੈਂ ਦਿਹਾੜੀ ਕਰਦਾ, ਮੈਂ ਦਿਹਾੜੀਦਾਰ ਬੰਦਾ। ਹੁਣ ਦੇਖੋ ਬਈ, ਇਹਦੇ ਕੋਲੇ ਪੈਂਤੀ ਛੱਤੀ ਵਿੱਘੇ ਜ਼ਮੀਨ ਹੈ, ਤੇਤੀ ਛੱਤੀ, ਤੇਤੀ ਤੋਂ ਬਿਲਕੁਲ ਕਲੀਅਰ ਹੈ, ਤੇਤੀ ਵਿੱਘੇ ਜ਼ਮੀਨ ਹੈ। ਇਹ ਬੰਦਾ ਕਹਿੰਦਾ ਮੈਂ ਦਿਹਾੜੀ ਕਰਦਾ, ਉਹ ਕਹਿੰਦਾ ਮੈਂ ਬਿਮਾਰ ਰਹਿਣਾ, ਦਿਹਾੜੀ ਕਰਦਾ। ਬਿੱਲ ਲਾ ਲਾ ਕੇ ਇਸ ਨੇ ਆਪਣੀ ਫਾਈਲ ਭਰ ਰੱਖੀ ਸੀ ਕਿ ਮੈਂ ਬਿਮਾਰ ਹਾਂ, ਮੇਰੀ ਇੰਡੋਸਕੋਪੀ ਹੋਈ ਆ, ਫਲਾਨੀ ਡਿਮਕੀ ਇਮਕੀ। ਪਰ ਮੇਰੇ ਵਕੀਲ ਸਾਹਿਬ ਨੇ ਇਹ ਚੀਜ਼ ਵੀ ਤੋੜ ਦਿੱਤੀ ਕਿ ਤੁਸੀਂ ਅੱਜ ਤਬੀਅਤ ਤੁਹਾਡੀ ਕਿੱਦਾਂ? ਕਹਿੰਦਾ ਠੀਕ ਹੈ, ਮੇਰਾ ਬਲੱਡ ਵਧਿਆ ਹੋਇਆ ਹੈ। ਉੱਪਰਲਾ ਕਿੰਨਾ? ਕਹਿੰਦੇ ਡੇਢ ਸੌ ਹੈ, ਡੇਢ ਸੌ ਬਲੱਡ ਹੈ। ਤਾਂ ਮੇਰਾ ਸਰ ਕਹਿੰਦੇ, ਵਿਸ਼ਵ ਸਰ ਕਹਿੰਦੇ, ਡੇਢ ਸਾਲ ਪਹਿਲਾਂ ਤੁਹਾਡਾ ਕੀ ਹੈਲਥ ਇਸ਼ੂ ਸੀਗਾ? ਕਹਿੰਦਾ ਮੈਂ ਤਾਂ ਉਦੋਂ ਤਾਂ ਫਿੱਟ ਸੀ, ਮੈਂ ਡੇਢ ਕੁ ਸਾਲ ਦਾ ਬਿਮਾਰ ਰਹਿੰਦਾ, ਵੀ ਮੇਰਾ ਕੀ ਰੀਜ਼ਨ ਕੀ ਹੈ? ਮੇਰਾ ਬੀਪੀ ਅਪ ਰਹਿੰਦਾ। ਮਤਲਬ ਤੁਸੀਂ ਸਾਡਾ ਖੂਨ ਚੂਸਿਆ, ਬੀਪੀ ਤਾਂ ਤੁਹਾਡਾ ਅਪ ਰਹੇਗਾ ਨਾ। ਤੁਸੀਂ ਮੇਰਾ ਆਪਣੀ ਔਲਾਦ ਦਾ ਖੂਨ ਪੀਤਾ ਤਾਂ ਡੈਫੀਨੇਟਲੀ ਬਲੱਡ ਤਾਂ ਤੁਹਾਡਾ ਅਪ ਰਹੇਗਾ, ਮਤਲਬ ਕੋਈ ਮੇਜਰ ਪ੍ਰੋਬਲਮ ਨਹੀਂ ਹੈ। ਸੋ ਇਹਨਾਂ ਨੇ ਰਿਪੋਰਟਾਂ ਲਾਉਣ ਦੀ ਕੋਸ਼ਿਸ਼ ਕੀਤੀ, ਵਿੱਚ ਆਪਣੇ ਮੈਡੀਕਲ ਬਿੱਲ ਲਾਏ ਵੀ ਜਿਹਦੇ ਵਿੱਚ ਇਹਨਾਂ ਨੇ ਦਿਖਾਇਆ ਕਿ ਚਰਨਜੀਤ ਬਹੁਤ ਜ਼ਿਆਦਾ ਗੰਭੀਰ ਬਿਮਾਰ ਹੈ, ਇਹ ਉਹ ਚੀਜ਼ਾਂ। ਇਹ ਵੀ ਚੀਜ਼ ਕਲੀਅਰ ਹੋ ਗਈ ਕਿ ਚਰਨਜੀਤ ਦੇ ਬਿਆਨ ਹੈ ਕਿ ਉਹ ਡੇਢ ਸਾਲ ਪਹਿਲਾਂ ਬਿਲਕੁਲ ਤੰਦਰੁਸਤ ਔਰ ਫਿਟ ਸੀਗਾ। ਹੋਰ ਇੱਕ ਐਲੀਗੇਸ਼ਨ ਸੀ ਇਹਨਾਂ ਦਾ, ਜੋ ਇਹਨਾਂ ਨੇ ਵਾਹੀਆਤ ਐਲੀਗੇਸ਼ਨ ਲਗਾਇਆ ਸੀ, ਉਸ ਨੂੰ ਵੀ ਬ੍ਰੇਕ ਕੀਤਾ। ਅੱਗੇ ਵੀ ਬਹੁਤ ਸਾਰੀਆਂ ਚੀਜ਼ਾਂ ਹੋਰ ਤੋੜਨੀਆਂ। ਸੋ ਮੈਨੂੰ ਇਸ ਚੀਜ਼ ਦਾ ਹੈ ਕਿ ਜਦੋਂ ਕ੍ਰਾਸ ਚੱਲ ਰਿਹਾ ਸੀ, ਬਾਰ-ਬਾਰ ਬਹਿਸ ਹੋ ਰਹੀ ਸੀ, ਜਦੋਂ ਉਸ ਦਾ ਵਕੀਲ ਕਵਰ ਅਪ ਕਰਦਾ ਸੀ ਤੇ ਮੇਰੇ ਵਕੀਲ ਵਿਸ਼ਵ ਸਰ ਵਾਰ-ਵਾਰ ਉਹਨੂੰ ਕਹਿੰਦੇ ਸੀਗੇ ਕਿ ਇਸ ਨੂੰ ਚਰਨਜੀਤ ਨੂੰ ਤੁਸੀਂ ਇਦਾਂ ਕਰੋ, ਇਹਦੇ ਘਰ ਭੇਜੋ ਪੁੱਠੇ ਤੇ ਆਪਾਂ ਆਪਣਾ ਬਹਿਸ ਕਰ ਲੈਂਦੇ ਹਾਂ, ਆਪਾਂ ਜ਼ਰੀਆ ਆਪਣੀ ਕਰ ਲੈਂਦੇ ਹਾਂ, ਫਿਰ ਦੇਖ ਲੈਂਦੇ ਹਾਂ, ਤੁਸੀਂ ਕਟਹਿਰੇ ਚ ਆ ਜਾਓ, ਆਪਾਂ ਮੈਂ ਵੀ ਖੜ ਜਾਣਾ, ਨਾਲੇ ਆਪਾਂ ਫਿਰ ਤੁਸੀਂ ਗਵਾਹੀ ਤੁਸੀਂ ਦੇ ਦਿਓ, ਆਪਾਂ ਚਰਨਜੀਤ ਦੀ ਗਵਾਹੀ ਨਹੀਂ ਲੈਂਦੇ, ਕਿਉਂਕਿ ਉਸ ਨੂੰ ਬਾਰ-ਬਾਰ ਕਵਰ ਅਪ। ਔਰ ਫਿਰ ਜੀ ਇੱਕ ਸਵਾਲ ਹੋਰ ਪੁੱਛਿਆ ਸੀਗਾ, ਇਸ ਤੇ ਮੈਂ ਵੀਡੀਓ ਨੈਕਸਟ ਲੈ ਕੇ ਆਉਂਗੀ। ਉਸ ਸਵਾਲ ਤੇ ਜਵਾਬ ਦੇਣ ਲਈ ਚਰਨਜੀਤ ਨੇ ਕਮ ਸੇ ਕਮ ਦਸ ਬਾਰਾਂ ਮਿੰਟ ਦਾ ਸਮਾਂ ਲਿਆ, ਜਿਹਦਾ ਆਨਸਰ ਨਹੀਂ ਸੀ ਚਰਨਜੀਤ ਕੋਲ। ਟਾਈਮ ਲਿਆ ਗਿਆ, ਬਿਠਾਇਆ ਗਿਆ ਉਸਨੂੰ ਆਰਾਮ ਨਾਲ, ਉਸ ਤੋਂ ਕੁਝ ਸਵਾਲ ਪੁੱਛੇ, ਸੌਰੀ ਟਾਈਮ ਦਿੱਤਾ, ਉਸਨੂੰ ਪਾਣੀ ਪੀਣ ਲਈ ਆਫਰ ਕੀਤਾ ਵੀ ਪਾਣੀ ਮੰਗਾ ਲਈਏ, ਇਹ ਉਹ ਚੀਜ਼ਾਂ, ਰਿਲੈਕਸ ਹੋ ਕੇ ਤੂੰ ਇਸ ਦਾ ਆਨਸਰ ਦੇ। ਪਰ ਚਰਨਜੀਤ ਕੋਲ ਉਸ ਦਾ ਕੋਈ ਆਨਸਰ ਨਹੀਂ ਸੀ। ਉਸਨੇ ਕੋਰਟ ਦਾ ਬਾਰਾਂ ਮਿੰਟ ਦਾ ਸਮਾਂ ਲਿਆ ਤੇ ਉਸ ਟਾਈਮ ਤੇ ਜੱਜ ਸਾਹਿਬ ਲੰਚ ਕਰ ਰਹੇ ਸੀਗੇ, ਤਾਂ ਵਿਸ਼ਵ ਸਰ ਨੇ ਕਿਹਾ ਕਿ ਕੰਡਕਟ ਨੋਟ ਕਰਵਾਇਆ ਜਾਵੇ, ਨੋਟ ਟੂ ਬੀ ਜਿਹੜਾ ਪੁਆਇੰਟ ਹੁੰਦਾ ਉਹ ਨੋਟ ਕਰਵਾਇਆ ਜਾਵੇ। ਤੇ ਉਸ ਟਾਈਮ ਤੇ ਕੰਡਕਟ ਨੋਟ ਕਰਨ ਲਈ ਜੱਜ ਸਾਹਿਬ ਨਹੀਂ ਸੀ, ਬਟ I think paper ਦੇ ਵਿੱਚ ਮੈਂਸ਼ਨ ਹੋਇਆ ਹੋਣਾ ਕਿ ਗਵਾਹ ਦਸ ਬਾਰਾਂ ਮਿੰਟ ਦਾ ਸਮਾਂ ਲੈ ਕੇ ਬੁੱਧੂਆਂ ਦੀ ਤਰ੍ਹਾਂ ਦੇਖ ਰਿਹਾ, ਉਸ ਕੋਲ ਕੋਈ ਜਵਾਬ ਨਹੀਂ ਹੈ, ਨਾ ਹੀ ਉਹ ਯੈਸ ਕਰ ਰਿਹਾ ਔਰ ਨਾ ਹੀ ਉਹ ਨੋ ਕਰ ਰਿਹਾ। ਐਂਡ ਦੇ ਮੇਰੇ ਖਿਆਲ ਮੇ ਵੀ ਹੋ ਸਕਦਾ ਉਸਦੇ ਵਕੀਲ ਨੇ ਕੋਈ ਇਸ਼ਾਰਾ ਕੀਤਾ ਹੋਵੇ, ਜਦਕਿ ਮੇਰੇ ਵਕੀਲ ਸਾਹਿਬ ਦੀ ਨਿਗਾਹ ਸੀ ਉਸਦੇ ਉੱਪਰ ਕਿ ਅਸੀਂ ਇਹ ਕੰਡਕਟ ਵੀ ਨੋਟ ਕਰਵਾਵਾਂਗੇ ਕਿ ਅਗਰ ਉਹ ਕੋਈ ਇਸ਼ਾਰਾ ਕਰਦੇ ਆ, ਵਕੀਲ ਉਸਨੂੰ ਗਾਈਡ ਕਰਦੇ ਆ, ਇਹ ਜਵਾਬ ਦੇਣ 'ਚ ਯੈਸ ਔਰ ਨੋ ਕਰਦੇ ਆ, ਤਾਂ ਅਸੀਂ ਇਹ ਚੀਜ਼ ਵੀ ਕੋਰਟ ਦੇ ਵਿੱਚ ਨੋਟ ਕਰਾਵਾਂਗੇ ਕਿ ਇਹ ਕਲਾਇੰਟ ਨੂੰ ਆਪਣੇ ਨੂੰ ਖੁਦ ਡੀਲ ਮਤਲਬ ਚਲਾ ਰਹੇ ਆ, ਉਹਨਾਂ ਦੇ ਹਿਸਾਬ ਨਾਲ ਕੇਸ ਲੜ ਰਿਹਾ, ਉਹਨਾਂ ਦੇ ਹਿਸਾਬ ਨਾਲ, ਉਹਨਾਂ ਦੀ ਗਾਈਡਲਾਈਨਸ ਦੇ ਹਿਸਾਬ ਨਾਲ ਇਹ ਚੀਜ਼ਾਂ ਕਰ ਰਿਹਾ ਸੀ, ਇਹ ਚੀਜ਼ ਵੀ ਨੋਟ ਕਰਾਵਾਂਗੇ। ਪਰ ਬਾਰਾਂ ਮਿੰਟ ਬਾਅਦ ਆਖਰਕਾਰ ਉਸ ਨੂੰ ਉਸ ਸਵਾਲ ਦੇ ਉੱਪਰ ਯੈਸ ਕਰਨਾ ਪਿਆ। ਸੋ ਵੈਲ ਐਂਡ ਗੁੱਡ, ਇਸਨੇ ਯੈਸ ਕੀਤਾ, ਸਮਾਂ ਵੀ ਬਾਰਾਂ ਮਿੰਟਾਂ ਦਾ ਲਿਆ ਔਰ ਜਵਾਬ ਵੀ ਇਸਨੇ ਯੈਸ ਕਰਤਾ। ਚਲੋ ਇਹ ਹੁੰਦੀ ਹੈ ਜੀ ਪਰਮਾਤਮਾ ਵੱਲੋਂ ਪਾਈਆਂ ਸਿੱਧੀਆਂ ਪੁੱਠੀਆਂ ਗੇਮਾਂ। ਸੋ ਫਿਰ ਉੱਥੇ ਇਹ ਖੜਾ ਸੀ। ਹੁਣ ਤੁਹਾਨੂੰ ਮੈਂ ਇੱਕ ਫਨੀ ਗੱਲ ਦੱਸਦੀ ਹਾਂ। ਇੰਨੇ ਸਾਲ ਮੈਂ ਬੋਲੀ ਨਹੀਂ ਕੋਰਟ ਦੇ ਵਿੱਚ, ਮੈਂ ਜਾ ਕੇ ਕਦੇ ਆਪਣੀ ਗੱਲ ਨਹੀਂ ਰੱਖੀ ਸੀ। ਕੋਰਟ ਦੇ ਵਿੱਚ ਜਦੋਂ ਵੀ ਗੱਲ ਹੁੰਦੀ ਸੀ ਮੈਂ ਕਦੇ ਨਹੀਂ ਬੋਲੀ ਸੀ, ਕਿਉਂਕਿ ਮੇਰੇ ਵਕੀਲ ਨੇ ਕਦੇ ਮੈਨੂੰ ਬੋਲਣ ਹੀ ਨਹੀਂ ਦਿੱਤਾ ਸੀ। ਪਰ ਮਜ਼ਾ ਆ ਗਿਆ ਜੀ, ਸਵਾਦ ਲਿਆ ਤਾਂ ਵਿਸ਼ਵ ਸਰ ਨੇ ਐਸਾ ਕ੍ਰਾਸ ਕੀਤਾ ਜੋ ਮੈਂ ਅਮੇਜ਼ਿੰਗ ਕ੍ਰਾਸ ਸੀਗਾ, ਜਿਹਦੇ ਵਿੱਚ ਚਰਨਜੀਤ ਦੇ ਵਕੀਲ ਨੇ ਇਹ ਗੱਲ ਕਹੀ ਕਿ ਸਰ ਇੰਨਾ ਤਕੜਾ ਕ੍ਰਾਸ ਕਦੇ ਮਰਡਰ ਕੇਸ ਦੇ ਵਿੱਚ ਨਹੀਂ ਮੇਰਾ ਹੋਇਆ ਜਿੰਨਾ ਤੁਸੀਂ ਮੇਰਾ ਡੀਵੀ ਦੇ ਵਿੱਚ ਖਿੱਚਤਾ। ਇਹ ਡੀਵੀ ਦਾ ਕ੍ਰਾਸ ਸੀਗਾ ਜੀ। ਖੁਦ ਉਹਦੇ ਵਕੀਲ ਨੇ ਹੱਥ ਬੰਨ੍ਹ ਕੇ ਕਿਹਾ ਕਿ ਸਰ ਤੁਸੀਂ ਇੰਨਾ ਅੱਜ ਮਤਲਬ ਫਟਕਾਰ ਇੰਨਾ ਤਕੜਾ ਕੀਤਾ, ਇੰਨਾ ਤਕੜਾ ਤਾਂ ਮੈਂ ਪਹਿਲਾਂ ਕਦੇ ਮਰਡਰ ਕੇਸ ਦੇ ਵਿੱਚ ਵੀ ਨਹੀਂ ਮੇਰੀ ਝਾੜ ਚਪਟ ਲੱਗੀ। ਉੱਥੇ ਜੀ ਖੜਾ ਸੀ ਚਰਨਜੀਤ ਤੇ ਕੰਬ ਰਹੀਆਂ ਸੀ ਲੱਤਾਂ। ਮੇ ਵੀ ਮੈਂ ਨਹੀਂ ਕਹਿੰਦੀ ਵੀ ਉਹ ਡਰਦਾ ਕੰਬ ਰਿਹਾ ਸੀਗਾ, ਝੂਠ ਤੇ ਵੈਸੇ ਪੈਰ ਨਹੀਂ ਹੁੰਦੇ ਤਾਂ ਵੀ ਕੰਬਦਾ ਹੁੰਦਾ ਉਹਦੀ, ਹੋ ਸਕਦਾ ਉਹਦਾ ਲੀਵਰ ਵੀਕ ਆ ਉਹ ਤਾਂ ਕੰਬਦਾ ਹੋਵੇ, ਪਰ ਉਸ ਦੀਆਂ ਲੱਤਾਂ ਕੰਬ ਰਹੀਆਂ ਸੀ। ਕਾਫੀ ਟਾਈਮ ਤੋਂ ਮੈਂ ਨੋਟ ਕਰ ਰਹੀ ਸੀ ਕਿਉਂਕਿ ਮੈਂ ਪਿੱਛੇ ਬੈਠੀ ਸੀ। ਆਖਰਕਾਰ ਮੈਨੂੰ ਬੋਲਣਾ ਪਿਆ। ਮੈਂ ਉਸਦੇ ਵਕੀਲ ਨੂੰ ਕਿਹਾ ਕਿ ਸਰ ਤੁਸੀਂ ਆਪਣੇ ਕਲਾਇੰਟ ਨੂੰ ਚੇਅਰ ਪ੍ਰੋਵਾਈਡ ਕਰਾਓ, ਕਿਉਂਕਿ ਤੁਹਾਡਾ ਜਿਹੜਾ ਕਲਾਇੰਟ ਹੈ ਇੱਕ ਤਾਂ ਝੂਠਾ ਹੈ ਔਰ ਮੈਂ ਸੁਣਿਆ ਕਿ ਝੂਠ ਦੇ ਪੈਰ ਨਹੀਂ ਹੁੰਦੇ, ਔਰ ਇੱਕ ਤਾਂ ਝੂਠ ਦੇ ਪੈਰ ਨਹੀਂ ਹੁੰਦੇ ਤੇ ਦੂਜਾ ਤੁਹਾਡਾ ਝੂਠ ਹੈ ਜਿਹੜਾ ਉਹ ਬਿਮਾਰ ਹੈ, ਕਿਉਂਕਿ ਅੱਜ ਉਹਨਾਂ ਦਾ ਬੀਪੀ ਵਧਿਆ ਹੋਇਆ। ਸੋ ਮੈਨੂੰ ਇਹ ਲੱਗਦਾ ਕਿ ਤੁਹਾਡਾ ਝੂਠ ਕਿਤੇ ਅੱਜ ਹੀ ਨਾ ਗੋਡਿਆਂ ਦੇ ਉੱਪਰ ਡਿੱਗ ਪਵੇ। ਸੋ ਤੁਸੀਂ ਇਦਾਂ ਕਰੋ ਕਿ ਆਪਣੇ ਕਲਾਇੰਟ ਨੂੰ ਤੁਸੀਂ ਚੇਅਰ ਪਲੀਜ਼ ਪ੍ਰੋਵਾਈਡ ਕਰਾਓ, ਇਹਨਾਂ ਨੂੰ ਰਿਲੈਕਸ ਫੀਲ ਕਰਾਓ, ਬਿਠਾਓ, ਪਾਣੀ ਪਿਲਾਓ ਔਰ ਇਤਮਿਨਾਨ ਨਾਲ, ਧੀਰਜ ਭਾ ਦੇ ਨਾਲ ਇਹਨਾਂ ਤੋਂ ਜਵਾਬ ਲਓ। ਕੋਈ ਸਾਨੂੰ ਕਾਹਲੀ ਨਹੀਂ, ਕੋਈ ਜ਼ਬਰਦਸਤੀ ਨਹੀਂ। ਮੇਰਾ ਕ੍ਰਾਸ ਤੁਸੀਂ ਮੇਰੇ ਨਾਲ ਧੋਖੇ ਨਾਲ ਕਰਕੇ, ਜ਼ਬਰਦਸਤੀ ਕਰਕੇ, ਮੇਰੇ ਕਾਉਂਸਲਰ ਨੂੰ ਖਰੀਦ ਕੇ ਮੇਰਾ ਤੁਸੀਂ ਕ੍ਰਾਸ ਆਪਣੇ ਤਰੀਕੇ ਨਾਲ ਕਰਵਾ ਗਏ ਹੋ। ਬਹੁਤ ਸਾਰੀਆਂ ਚੀਜ਼ਾਂ ਤੁਸੀਂ ਉਸ ਦਿਨ ਛਾਲਾਂ ਵੀ ਮਾਰੀਆਂ ਹੋਣੀਆਂ ਕਿ ਸਾਡੇ ਇਹ ਚੀਜ਼ ਹੱਕ 'ਚ ਹੱਕ 'ਚ ਨਹੀਂ, ਉਹ ਸਭ ਚੀਜ਼ਾਂ ਸਾਹਮਣੇ ਆ ਜਾਣਗੀਆਂ, ਦੁੱਧ ਦਾ ਦੁੱਧ ਹੋ ਕੇ ਔਰ ਪਾਣੀ ਦਾ ਪਾਣੀ। ਬਟ ਮਜ਼ਾ ਆ ਗਿਆ ਕਿ ਜਦੋਂ ਮੈਂ ਇਹ ਕਿਹਾ ਕਿ ਤੁਹਾਡਾ ਝੂਠ ਕਮਜ਼ੋਰ ਹੈ, ਤੁਹਾਡੇ ਝੂਠ ਦੇ ਪੈਰ ਕੰਬ ਰਹੇ ਆ ਔਰ ਤੁਹਾਡੇ ਝੂਠ ਨੂੰ ਭਾਈ ਬੀਪੀ ਵਧਿਆ ਹੋਇਆ ਤੇ ਬਿਠਾ ਲਓ, ਤਾਂ ਉਸ ਟਾਈਮ ਤੇ ਰੀਡਰ ਮੈਮ ਹੱਸ ਰਹੇ ਸੀਗੇ। ਸਾਰੀ ਕੋਰਟ ਦੇ ਵਿੱਚ ਹਾਸੜ ਮੱਚਿਆ ਹੋਇਆ ਸੀ। ਰੀਡਰ ਮੈਮ ਸਾਹਮਣੇ ਬੈਠੇ ਸੀਗੇ, ਜੱਜ ਸਾਹਿਬ ਪਿੱਛੇ ਸੀ, ਐਲਮਦ ਵੀ ਖੜੇ ਸੀਗੇ, ਸੌਰੀ ਨੈਬ ਕੋਰਟ ਖੜੇ ਸੀ, ਨੈਬ ਕੋਰਟ ਵੀ ਹੱਸ ਰਹੇ ਸੀਗੇ ਉਸ ਟਾਈਮ ਤੇ ਉਹ ਚੀਜ਼ਾਂ ਜਦੋਂ ਮੈਂ ਮੈਂ ਤਾਂ ਵੈਸੇ ਸੀਰੀਅਸਲੀ ਕਿਹਾ ਸੀਗਾ, ਬਟ ਉਸ ਗੱਲ ਦਾ ਹਾਸੜ ਚੱਕਿਆ ਗਿਆ ਕੋਰਟ ਦੇ ਵਿੱਚ ਕਿ ਕਲਾਇੰਟ ਨੂੰ ਝੂਠ ਝੂਠਾ ਸਾਬਿਤ ਕਰਕੇ, ਮਤਲਬ ਤੇ ਕਹਿ ਕੇ ਬੈਠਣ ਲਈ ਬੋਲਿਆ ਮੈਂ। ਸੋ ਉਹਨਾਂ ਦੇ ਵਕੀਲ ਦੇ ਮੁਨਸ਼ੀ ਨੇ ਜਸਟ ਰਿਐਕਟ ਦਿੱਤਾ ਕਿ ਉੱਠੇ, ਉੱਠ ਕੇ ਚੇਅਰ ਲਿਆ ਕੇ ਚਰਨਜੀਤ ਨੂੰ ਚੇਅਰ ਦੇ ਉੱਪਰ ਬਿਠਾ ਦਿੱਤਾ। ਸੋ ਕੁਛ ਚੀਜ਼ਾਂ ਜੀ ਮੇਰੇ ਮਨ ਨੂੰ ਬਹੁਤ ਸਕੂਨ ਮਿਲਿਆ, ਕਿਉਂਕਿ ਇੰਨੇ ਸਾਲਾਂ 'ਚ ਜੋ ਮੈਂ ਰਿਪਲਾਈ ਕੋਰਟ ਵਿੱਚ ਨਹੀਂ ਦਿੱਤੇ ਸੀ, ਮੈਂ ਨਹੀਂ ਬੋਲੀ ਸੀ, ਉਹ ਸ਼ੁਰੂ ਹੋ ਚੁੱਕੀ ਹੈ ਤੇ ਹੁਣ ਮੈਂ ਧੜੱਲੇ ਨਾਲ ਬੋਲੂੰਗੀ, ਬੋਲੂੰਗੀ ਵੀ, ਗਰਜਾਂਗੇ ਵੀ, ਕਿਉਂਕਿ ਜਦੋਂ ਬੰਦਾ ਸੱਚਾ ਹੋਵੇ ਤਾਂ ਫਿਰ ਝੂਠ ਤੋਂ ਡਰਦਾ ਨਹੀਂ ਕਦੇ। ਤੇ ਉਹਨਾਂ ਦਾ ਝੂਠ ਕੱਪ ਕਪਵਾਉਂਦਾ ਕਚਹਿਰੀਆਂ 'ਚ ਆ ਕੇ, ਲੱਤਾਂ ਥੜਥੜਾਉਂਦੀਆਂ, ਉਹਨਾਂ ਦੇ ਬੁੱਲ ਥੜਥੜਾਉਂਦੇ ਆ ਤੇ ਆਪਣੇ ਬੁੱਲਾਂ ਨੂੰ ਥੜਥੜਾਉਂਦੇ ਰੋਕਣ ਲਈ ਉਹ ਮੂੰਹ ਦੇ ਉੱਪਰ ਮਾਸਕ ਪਾ ਕੇ ਆਇਆ ਕਿ ਮੇਰਾ ਝੂਠ ਨੋਟ ਨਾ ਕੀਤਾ ਜਾਵੇ। ਪਰ ਝੂਠ ਕਦੇ ਵੀ ਕੱਜੇ ਨਹੀਂ ਰਹਿੰਦੇ, ਕਦੇ ਪਰਦੇ 'ਚ ਨਹੀਂ ਰਹਿੰਦੇ। ਸੋ ਆਹ ਸੀਗੀ ਜੀ ਮੇਰੇ ਅੱਜ ਦੇ ਕ੍ਰਾਸ ਦੀ ਅਪਡੇਟ। ਮਿਲਦੇ ਹਾਂ ਆਪਾਂ ਫੇਰ ਨਵੇਂ ਅਪਡੇਟ ਦੇ ਨਾਲ, ਨਵੀਂ ਵੀਡੀਓ ਦੇ ਨਾਲ, ਤੇ ਇਸ ਤੋਂ ਅੱਗੇ ਜਿਹੜੀਆਂ ਵੀਡੀਓਜ਼ ਨੇ ਪਲੀਜ਼ ਫੁੱਲ ਵਾਚ ਕਰਿਓ, ਕਿਉਂਕਿ ਤੁਹਾਡੇ ਲਈ, ਖਾਸ ਕਰਕੇ ਬੰਦਿਆਂ ਦੇ ਲਈ, ਮਰਦ ਤਾਂ ਕਹਿੰਦੇ ਆ ਸਾਡੇ ਲਈ ਕਾਨੂੰਨ ਨਹੀਂ ਬਣਿਆ, ਮੈਂ ਦੱਸੂਗੀ ਤੁਹਾਡੇ ਲਈ ਕਿਹੜਾ ਕਾਨੂੰਨ ਬਣਿਆ। ਤੁਸੀਂ ਛਾਲਾਂ ਮਾਰਦੇ ਫਿਰੋਗੇ ਖੁਸ਼ੀ ਦੇ ਨਾਲ ਕਿ ਤੁਹਾਡੇ ਲਈ ਇੱਕ ਕਾਨੂੰਨ ਬਣਿਆ। ਤੇ ਫੀਮੇਲਸ ਲਈ ਵੀ ਮੈਂ ਇਸ ਕਾਨੂੰਨ ਦਾ ਦੂਸਰਾ ਚੀਜ਼ ਰੱਖੂੰਗੀ ਸਾਹਮਣੇ, ਮੈਂ ਪਹਿਲਾਂ ਖੁਦ ਕਰ ਲਾਂ ਕਿ ਇਸ ਜਿਹੜਾ ਮਰਦਾਂ ਦੇ ਲਈ ਬਣਿਆ ਹੋਇਆ ਕਾਨੂੰਨ ਹੈ, ਇਸ ਦਾ ਜਦੋਂ ਮਿਸਯੂਜ਼ ਹੁੰਦਾ ਤਾਂ ਫੀਮੇਲ ਦੇ ਨਾਲ ਕੀ ਸਿਚੁਏਸ਼ਨ ਖੜੀ ਹੁੰਦੀ ਹੈ ਤੇ ਤੁਸੀਂ ਇਸ ਨੂੰ ਕਿੱਦਾਂ ਬ੍ਰੇਕ ਕਰ ਸਕਦੇ ਹੋ। ਬਣੇ ਰਹੋ ਜੀ ਵੀਡੀਓ ਦੇ ਨਾਲ, ਜੁੜੇ ਰਹੋ ਤੇ ਤੁਸੀਂ ਫੁੱਲ ਵਾਚ ਕਰਿਓ, ਐਨੀ ਟਾਈਮ ਉਹ ਵੀਡੀਓ ਆ ਸਕਦੀ ਹੈ। ਤੇ ਮਿਲਦੇ ਹਾਂ ਜੀ ਆਪਾਂ ਫੇਰ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, good bye and take care.